ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਓਏ ਤੂੰ ਓਏ ਤੂੰ ਚਾਹ ਚਾਹ ਕਰੀ ਨਾ, ਉੱਥੇ ਪਈ ਪੀ ਲੈ ਜਾ ਕੇ।
ਪਈ ਐ।
ਹਾਂ, ਪੀ ਲੈ ਜਾ ਕੇ।
ਚੱਲ ਮੈਂ ਪੀਣਾ ਫਿਰ ਘੁੱਟ।
ਨਹੀਂ ਹੋਰ ਕਰਦੇ ਤੇਰੇ ਪਿਓ ਨੂੰ ਘੁੱਟ।
ਨਾ ਤੁਹਾਨੂੰ ਕੀ ਲੋੜ ਆ, ਤੁਸੀਂ ਗੱਲਾਂ ਕਰ ਲਓ।
ਉਹ ਨਹੀਂ, ਉਹ ਖੁਸ਼ੀ ਖੁਸ਼ੀ ਵਾਲੀ ਹੋ ਗਈ।
ਖੁਸ਼ੀ ਬ- ਬਦਾਨਾ ਨਹੀਂ, ਉਹ ਬਦਾਨਾ ਨਹੀਂ।
ਤਾਂ ਹੀ ਤਾਂ ਫਿਰ ਚਾਹ ਲਿਆ ਕੇ।
ਬਦਾਨਾ ਸੱਚ ਬਾਈ, ਬਦਾਨਾ ਨਹੀਂ ਲਿਆਇਆ
ਹਾਂ,
ਹੈਂ, ਆ ਇਹਦੀ ਆਹ ਟੈਂਕੀ 'ਚ ਪਿਆ ਲੱਡੂਆਂ ਦਾ ਡੱਬਾ।
ਓਏ ਬਦਾਨਾ। ਅੱਛਾ ਚੱਲ ਹੱਥ ਨੇ ਦੁੱਧ ਨਾਲ ਖਾ ਲਾਂਗੇ ਨਾ।
ਹਾਂ ਚੰਗਾ,
ਗੱਲ ਸਹੀ ਆ, ਉਹ ਲਿਆਇਆ ਤੇ ਭੁੱਲ ਗਿਆ।
ਕੰਜੇ ਦਾ ਨੂੰ ਖਾਣ ਦਾ ਬੜਾ ਲਾਲਚ ਰਹਿੰਦਾ ਹੈ।
ਦੁੱਧ ਤਾਂ ਭੈਣ ਦੇ ਲੈਣਾ ਅੱਧਾ ਕਿਲੋ ਲਿਆਉਣੇ ਆ, ਉਹੀ ਦੁੱਧ ਨਾ ਖਾ।
ਉਹ ਚੱਲ ਕ- ਕਈ ਵਾਰੀ ਆਂਢ ਗੁਆਂਢ ਚ ਸੁਣਦਾ ਗੱਲ ਤਾਂ ਵੱਡੀ ਕਰੇ ਵੀ
ਕੀ ਕੀ ਵੱਡੀ ਕਰੇ, ਗੱਲ ਕਰਨ ਦੀ ਨਹੀਂ ਪਤਾ ਭੈਣ ਦੇ ਨੂੰ।
ਵੀ ਦੁੱਧ ਨਾਲ ਖਾ ਲਾਂਗੇ ਹੋਰ ਕੀ।
ਤੇ ਊਂ ਵੀ ਖਾ ਸਕਦੇ ਦੁੱਧ ਨਾਲ, ਕਿਹੜਾ ਕੀ ਬੂਰੀ ਬੰਨੀ ਹੈ ਤੇਰੇ ਕੋਲੇ?
ਭਾਵੇਂ ਜਾ ਲੰਨਾ ਬੁਰਖੀ ਅੜ ਕੇ ਮਰ ਜਾਏਗਾ, ਕੋਲੇ ਚਾਹ ਜਾਂ ਦੁੱਧ ਹੋਵੇ ਮੈਂ ਤੈਨੂੰ ਦੱਸਾਂ ਕਿਤੇ ਤੂੰ ਖਾਣ ਬਹਿ ਜਾਏ।
ਨਹੀਂ।
ਖੁਸ਼ਕੀ ਹੋ ਰਹੀ ਆ ਖਾ ਖਾ ਭੁੱਕੀ ਗੱਲ ਚ।
ਓਏ ਓਏ, ਉਹ ਤਾਂ ਗੱਲਾਂ ਛੱਡ, ਮੈਂ ਤਾਂ ਕਹਿੰਦਾ ਇਹ ਜ- ਜਾਂਦਾ ਤਾਂ ਨਹੀਂ ਕਿਸੇ ਪਾਸੇ
ਦੇਖੋ ਭਰਾਵਾ ਕੀ ਪਤਾ ਕੀ ਪਤਾ ਚਾਹ ਕਹੀ ਜਾਂਦਾ ਸੀ, ਚਾਹ ਪੀਣਾ ਕਹਿੰਦਾ।
ਹੈਂ? ਅਜੇ ਤਾਂ ਉਹ ਫਿਰਦਾ ਪ੍ਰਾਹੁਣਾ
ਇਹਨੇ ਤਾਂ ਕੀ ਜਾਣਾ ਤੜਕੇ ਦਾ, ਹੁਣ ਤਾਂ ਘਰੇ ਆਇਆ, ਹੁਣ ਇਹਨੇ ਕਿੱਧਰ ਜਾਣਾ।
ਹੈਂ।
ਦਾਲ ਰੋਟੀ ਦਾ ਕਰ ਲੈ ਯਾਰ, ਬੰਦਕ ਨੂੰ ਫੇਰ ਕਲੇਸ਼ ਕਰੂ।
ਤੂੰ ਕਰ।
ਤੂੰ ਆਪ
ਉਹ ਪਾਲਿਆ ਓਏ,
ਓਏ ਮੈਨੂੰ
ਨੂੰ ਕਰਨਾ
ਓ ਉਹ ਮੈਂ ਪਿੰਡ 'ਚ ਜਾ ਕੇ ਆਉਣਾ।
ਓ
ਜਾਂਦਾ ਓਏ ਪਿੰਡ ਚ
ਹਾਂ, ਉਹ ਸੁਰਜਣ ਕੇ ਨਹੀਂ ਅੱਜ ਕੜਾਹੀ ਚੜੀ।
ਕੜਾਹੀ ਕਿੱਧਰ ਚੜ ਗਈ?
ਓਏ ਵਿਆਹ ਨਹੀਂ ਯਾਰ ਉਹਨਾਂ ਦੇ।
ਸੁਰਜਨ ਦਾ ਆਪ ਦਾ ਤਾਂ ਹੀ ਮੈਂ ਕਹਿੰਦਾ ਮੈਂ ਵੀ ਕਰਾਉਂਗਾ
ਤੂੰ
ਉਹ ਕੀ ਆ ਉਹਦੀ ਕੁੜੀ ਦਾ ਵਿਆਹ ਹੈ।
ਸੁਰ। ਅੱਛਾ ਸੁਰ, ਅੱਛਾ
ਕੁੜੀ ਦਾ ਵਿਆਹ ਸੁਰਜਨ ਜੀ ਦਾ।
ਹਾਂ
ਲਟਕੀ ਲਟਕੀ ਦਾ
ਹਾਂ, ਮੈਂ ਕਿਹਾ ਕਾਰਜ ਦਾ ਕੰਮ ਆ, ਜਾ ਜਦੋਂ ਘੰਟੇ ਕੰਮ ਕਰਾਈਏ।
ਹੱਕ ਬਣਦਾ, ਹੱਕ ਬਣਦਾ, ਨਾਲੇ ਗੈਲੋ ਵਰਗੀਆਂ ਹੋਣੀਆਂ ਸਾਰੀਆਂ।
ਕੀ ਕੀ
ਉਹ ਨਹੀਂ ਵੀ ਆਉਣੀਆਂ ਤਵੀ ਤੇ ਬੁੜੀਆਂ, ਉਹ ਗੱਲ ਕਰਦੇ ਆ, ਗੱਲ ਕਰ ਤਾਂ ਹੀ ਜਾਂਦਾ
ਤੇ ਆਉਣਾ ਹੀ ਹੈ ਫਿਰ, ਤੇਰੀ ਤਾਂ ਨਿਗਾਹ ਬੁੜੀਆਂ ਚ ਹੈ।
ਦੇਖੋ
ਉਹ ਗੱਲ ਕਰਦੇ ਆ।
ਓਏ ਐ ਉਹ ਪਾਲਿਆ, ਓਏ ਇਹ ਤਾਂ ਇਹੋ ਜਿਹੀ ਆ, ਤੇ ਰੋਟੀ ਟੁੱਕ ਦਾ ਕਰ ਲਿਓ ਕਿਤੇ, ਇੱਥੇ ਬੈਠੀ ਗੱਲਾਂ ਮਰੀ ਜਾਊਂ।
ਉਹ ਜਾਇਆ ਜਾਇਆ। ਹਾਂ ਮੈਨੂੰ
ਮੈਂ ਹੋਰ ਕਹਿੰਦਾ ਯਾਰ ਅੱਜ ਭੁਰਜੀ ਨਾ ਬਣਾ ਲਈਏ
ਹਾਂ
ਕਾਦੀ ਬਣਾ ਲਓ, ਮਰਜ਼ੀ ਆ ਤੁਹਾਡੀ।
ਆਂਡਿਆਂ ਦੀ, ਲਿਆਈ ਆਉਂਦਾ ਚੰਗਾ ਇੱਥੋਂ।
ਮੈਂ ਇਹਦਾ ਕੀ ਪਤਾ ਯਾਰ, ਮੈਂ ਲੇਟ ਹੋ ਜਾ।
ਫਿਰ ਹੋਰ ਕਦੀ ਆਲੂ ਧਰ ਲੈਨੇ ਆ।
ਆਲੂਆਂ ਦੀ ਮੈਨੂੰ ਧਰਨੀ ਨਹੀਂ ਆਉਂਦੀ।
ਉਹ ਅੱਜ ਜਿਵੇਂ ਖੁਸ਼ੀ ਆ ਮਸ਼ੀਨਰੀ ਲਿਆਂਦੀ ਆ, ਮਟਰ ਪਨੀਰ ਕਰੋ
ਕੀ ਮਟਰ ਪਨੀਰ ਕਰੋ, ਫਿਰ ਲੈ ਆ ਜਾ, ਵਗ ਜਾ।
ਦਾਲ, ਮੰਨ ਗੱਲ ਤੂੰ ਲਿਆਈ ਉਧਰੋਂ ਪਿੰਡ ਬੰਨੂ,
ਆ ਹੁਣ ਤਾਂ ਸਕੂਟਰੀ ਲਿਆਂਦੀ ਆਪਾਂ, ਲਿਆਵਾਂਗੇ ਭੱਜ ਕੇ।
ਇਹ ਉਧਰ ਜਾਊ ਪਿੰਡ ਚ ਲਿਆਊ
ਹਾਂ
ਫਿਰ ਮੈਂ ਲੈ ਪਨੀਰ ਲੈ ਆਉਂਗਾ, ਮਟਰ ਤਾਂ ਪਏ ਹੋਣਗੇ।
ਪਨੀਰ ਲਿਆਈ ਯਾਰ, ਉਹਨੂੰ ਕਹੇ ਸੋ- ਸੋਇਆਬੀਨ ਦਾ ਨਾ ਦੁੱਧ ਵਾਲਾ ਲਿਆਈ।
ਮੈਂ ਤਾਂ ਤੈਨੂੰ ਕਦੇ ਘਰੇ ਨਾ ਕੱਢ ਕੇ ਦੇ ਦਿਆਂ ਸਾਲਾ।
ਨਹੀਂ ਉਹ ਕਈ ਵਾਰੀ ਦੋ ਘੰਟਾ ਹੁੰਦਾ ਮਹਿੰਗਾ ਲਿਆਈ।
ਹਾਂ ਮਹਿੰਗਾ
ਚੰਗਾ, ਮਟਰ ਮਟਰ ਕੱਢ ਕੇ ਰੱਖਿਓ ਫਿਰ।
ਰੋਟੀ ਅਸੀਂ ਹਾਂ ਬਾ ਕੋਈ ਨੀ, ਤੇਰੇ ਆਉਂਦੇ ਨੂੰ ਤਿਆਰ ਮਿਲੂ ਕੰਮ।
ਚੰਗਾ।
ਪਲ ਲਾ ਲਾ ਪੱਲਾ ਚਾਰ ਰੋਟੀਆਂ ਟਾਈਮ ਨਾਲ ਹੀ ਵਿਹਲੇ ਹੋ ਪਰੇ।
ਤੂੰ ਜਾਇਆ, ਦਾਲ ਤੂੰ ਧਰ ਲਾ।
ਦਾਲ ਤਾਂ ਲੈ ਕੇ ਆਏ ਤੋਂ ਤਰ ਗਏ।
ਉਹ ਯਾਰ ਧਰ ਲਾਂਗੇ, ਐਡੀ ਕਾਹਲਾ ਯਾਰ, ਅਜੇ ਤਾਂ ਦੋ ਵਜੇ ਐ।
ਓਏ ਉਹ ਪਰੇ ਜੂੜ ਵੱਢ ਮੁੜ ਕੇ ਨੇਰੇ ਚ।
ਓਏ ਮੈਨੂੰ ਇੱਕ ਗੱਲ ਹੋਰ ਦੱਸ, ਤੂੰ ਐਵੇਂ ਹੀ ਕਹਿੰਦਾ ਰਹਿੰਦਾ ਕਿ ਹੈਗੀ ਸੀ ਗੱਲ, ਇਹਦਾ ਪੜਦਾ ਦੇ ਯਾਰ ਮੈਂ।
ਕਿਵੇਂ? ਲੈ ਕੇ ਪੜਦਾ ਜੇ ਸੋਹਣਾ ਲੱਗਦਾ ਪਿਓ ਦਾ ਪੜਦਾ।
ਉਹ ਕੁਛ ਕੁਛ ਨਹੀਂ ਹੁੰਦਾ, ਤਾਇਆ ਬਣ ਕੇ ਮੇਰਾ ਪੋਲਾ ਪੈ ਜੂ, ਇਹ ਬਾਹਲੀਆਂ ਗਾਲਾਂ ਦਿੰਦਾ ਮੈਨੂੰ।
ਹੈ ਤਾਂ ਜਰਦਾ ਦਾ ਹੌਲੇ ਸੀ, ਹਟਦਾ ਨਹੀਂ ਸੀ।
ਕੋਈ ਗੱਲ ਵੀ ਦੱਸ।
ਗੱਲ ਤਾਂ ਕਿਹੜਾ ਸੀ, ਨਰਮਾ ਚੁਗਦੇ ਭਾਈ।
ਅੱਛਾ।
ਉਹ ਗਾਹਾਂ ਬਾਲਾਂ ਵਾਲੇ ਖੇਤ।
ਓਹੋ, ਨੀਵੇਂ ਜੇ ਕਿੱਲੇ 'ਚ।
ਹਾਂ, ਉੱਥੇ ਚੁਗੀਏ ਨਰਮਾ ਤੇ ਗਿਆ ਲੋਹਰੀਆਂ ਬਚਨੋਂ ਤੇ ਤੇਰਾ ਕੋਨੀ ਕੈਲੋ ਖਾਸੀਆਂ ਬੁੜੀਆਂ।
ਹਾਂ। ਹਾਂ। ਹੂੰ। ਹਾਂ। ਹੂੰ।
ਤੇ ਮੈਨੂੰ ਹੁਣ ਕੀ ਪਤਾ ਵੀ ਗੈਲੋ ਨਾਲ ਮਾੜਾ ਇਹ। ਤੇ ਉਦੋਂ ਪੁਰਾਣੀ ਗੱਲਾਂ।
ਅੱਛਾ, ਉਦੋਂ ਦੀ ਹੈ। ਅੱਛਾ।
ਤੇ ਭਰਾਵਾ ਜਦੋਂ ਹੋਇਆ ਪਿਛਲਾ ਪਹਿਰ ਦੋ ਢਾਈ ਦਾ ਟਾਈਮ, ਤੇ ਆਖੇ ਮੈਂ ਚੁੱਲ੍ਹਾ ਪੱਟ ਕੇ ਕਿ ਰੇਰੂ ਕੋਲੇ ਚਾਹ ਧਰਦਾ।
ਹੂੰ। ਅੱਛਾ।
ਮੈਨੂੰ ਕਹਿੰਦਾ ਅਗੇ ਉਹ ਤੂੰ ਵਗ ਜਾ ਕੇ ਕੱਛੀ ਤੇ ਪਾਣੀ ਦਾ ਤੌੜਾ ਲਿਆ।
ਹੂੰ। ਤੈਨੂੰ ਕਹਿੰਦਾ?
ਹਾਂ, ਮੈਨੂੰ ਭਾਈ ਉੱਧਰ ਭੇਜਤਾ।
ਹਾਂ। ਹੂੰ।
ਤੇ ਇਹਦਾ ਪੱਟ ਕੇ ਚੁੱਲ੍ਹਾ, ਹਾਂ ਕਿ ਬਸ ਉੱਥੇ ਰੇਰੂ ਨਾਲ ਹੀ ਸਿਰ ਲਵਾ ਰੱਖਿਆ।
ਹੂੰ।
ਤੇ ਮੈਂ ਇਹਨੇ ਕੱਛੀ ਤੇ ਕੁਦਰਤ ਤੋਂ ਖਾਲ ਚੁੱਲ੍ਹਾ ਪਾਣੀ ਆ ਗਿਆ, ਮੈਂ ਨੇੜਿਓਂ ਭਰ ਕੇ ਤੌੜਾ ਤੇ ਮੁੜਿਆ। ਮੈਂ ਇੱਧਰ ਦੀ ਹੋ ਗਿਆ, ਮੈਂ ਕਿਹਾ ਚੱਲ ਚਾਹ ਧਰੀ, ਉੱਥੇ ਹੀ ਤੌੜਾ ਧਰ ਦਿਆਂਗੇ।
ਅੱਛਾ।
ਹਾਂ ਕੀ ਆਉਂਦੇ ਨੂੰ ਦੇ ਝੋਕੇ ਤੇ ਝੋਕਾ ਪਤੀਲੀ ਹੱਲੀ ਜਾਵੇ।
ਹੂੰ।
ਮੈਂ ਕਿਹਾ ਬੰਤਾ ਹਾ ਓਏ।
ਹੂੰ।
ਅਗਰ ਨਹੀਂ ਨਹੀਂ ਨਹੀਂ, ਮੈਂ ਤਾਂ ਚੁੱਕ ਕੱਢਦਾ ਚੁੱਕ ਕੱਢਦਾ ਸੀ। ਮੈਂ ਕਿਹਾ ਸਮਾਰ ਕੇ ਕੱਢ ਦੇ ਬਸ।
ਹਾਂ।
ਕਚਾਈ ਜੀ ਮੰਨ ਗਿਆ, ਉਦੋਂ ਮਹੀਨਾ ਦੋ ਮਹੀਨੇ ਮੇਰੇ ਮੱਥੇ ਨਹੀਂ ਲੱਗਿਆ।
ਹਾਂ, ਹੁਣ ਤਾਂ ਫਿਰ ਇਹਨੂੰ ਤੌੜੇ ਵਾਲੀ ਗੱਲ।
ਹਾਂ, ਤੂੰ ਕਹਿੰਦੇ ਚਾਹ ਧਰਦਾ ਨਰਮੇ ਵੇਲੇ ਪਾਪਾ।
ਹਾਂ ਹਾਂ, ਇਹ ਗੱਲ ਆਖਿਆ ਕਰਾਂਗੇ।
ਹਾਂ, ਕਹਿੰਦੇ ਚਾਹ ਕਰ ਲਿਆ ਕਰੇਗਾ ਨਰਮਾ ਚੁਗਣ ਵੇਲੇ, ਐਂ ਪੁੱਛੀ।
ਇਹ ਭੈਣ ਦਾ ਲੰਨ ਮੈਨੂੰ ਤਪਾਈ ਜਾਊ ਸਾਰਾ ਦਿਨ ਕੁਛ।
ਹਟਿਆ ਤਾਂ ਕਦੋਂ ਆਏ ਭਰਾਵਾ ਬਥੇਰੇ।
ਹੁਣ ਹਾਂ ਗੱਲ ਆਖਿਆ ਕਿ ਨਰਮੇ ਵਾਲੀ ਚਾਹ ਧਰ ਲਈ।
ਹਾਂ, ਕਹਿੰਦੇ ਪਾਪਾ ਚਾਹ ਧਰ ਲਈ, ਨਰਮਾ ਚੁਗਣ ਲੱਗੀ ਐਂ ਪੁੱਛੀ ਇਹਨੂੰ।
ਹਾਂ, ਆਹ ਆਖਿਆ ਕਰਾਂਗੇ।
ਫੇਰ ਦੇਖੀ ਤੂੰ ਕਿਹੜੀ ਲੁੱਟ ਕਰਦਾ।
ਹਾਂ, ਐਂ ਕਰ ਫਿਰ, ਖੜਾ ਹੋ ਕੇ ਹੁਣ ਤੇ ਦਾਲ ਦੂਲ ਕਰ ਲੈ।
ਹੋ ਓਏ ਐਂ ਕਰ, ਕੁੰਜੀ ਧਰ ਕੇ ਗਿਆ ਉਹ ਘਰੇ, ਮੰਨ ਗੱਲ।
ਹਾਂ, ਐਡਾ ਚੰਗਾ ਕਿੱਥੇ ਭੁੱਲ ਜਾ।
ਨਹੀਂ ਨਹੀਂ ਕੁੰਜੀ ਓਏ ਨਹੀਂ ਨਾਲ ਹੀ ਆਂਦੇ ਇਹਨੂੰ ਐ।
ਨਾ ਨਾ, ਓਏ ਨਹੀਂ।
ਓਏ ਇਹਨੂੰ ਐ ਡਿੱਗ ਪੂ।
ਹੈਂ?
ਆਪਾਂ ਪਹਿਲਾਂ ਤਾਂ ਸਕੂਟਰ ਸਿੱਖ।
ਓਏ ਉਹਨੇ ਗੀਜੇ 'ਚ ਤਾਂ ਪਾਈ ਆਪਣੇ ਸਾਹਮਣੇ ਯਾਰ।
ਓਏ ਨਹੀਂ ਪਾਈ ਤਾਂ ਹੈ, ਮੈਨੂੰ ਪਤਾ ਇਹਨੂੰ ਐ ਵੀ ਦੇ ਗਿਆ ਮੈਂ ਕੋਈ ਰਾਂ ਪਰਾਂ ਦੇਖ ਕੇ ਅੰਦਰ ਦੇਖ ਕੇ ਟੰਗਦਾ ਹੁੰਦਾ ਕੱਲੀਏ ਤੇ ਫਿਰ ਤਾਂ ਸਿੱਖ ਲਾਂਗੇ ਆਉਂਦੇ ਨੂੰ, ਨਾਲੇ ਦੁਕਾਨ ਤੋਂ ਭੱਜ ਕੇ ਚੀਜ਼ ਦੀ ਲੋੜ ਪਈ ਲਿਆਵਾਂਗੇ।
ਖੜ ਜਾ, ਮੈਂ ਦੇਖ ਕੇ ਆਊਂ। ਖੜ ਜਾ।
ਓਏ ਉੱਧਰ ਮਰਿਆ ਸੀ, ਓਏ ਉੱਧਰ, ਓਏ ਉੱਧਰੋਂ ਨਿਕਲਿਆ ਚੜਾਨੀ ਚੋਂ, ਉੱਥੇ ਦੇਖ ਕੇ ਆ ਕਿਤੇ ਕਿੱਲੇ ਜਿੱਥੇ ਪਾਉਣੇ ਜੇ ਪਾਇਆ ਤਾਂ ਕਿੱਲੇ ਤੇ ਚੰਗੂ ਦੇਖੀ। ਫਿਰ ਤਾਂ ਆਉਂਦੇ ਨੂੰ ਸਿੱਖ ਜਾਂਗੇ। ਚਲਾਇਆ ਤਾਂ ਬਹੁਤ ਆ ਮੈਂ ਰਸਕਾ, ਇਹ ਤਾਂ ਫਿਰ ਵੀ ਦੋ ਟਾਇਰਾਂ ਤਿੰਨ ਟਾਇਰਾਂ ਵਾਲੀ ਚੀਜ਼ ਨਹੀਂ ਛੱਡੀ। ਨਾਲੇ ਤੈਨੂੰ ਸਿਖਾ ਦੂੰ। ਆਇਆ ਜਾਣਾ ਆਉਣਾ ਇਹ ਤਾਂ ਐਵੇਂ ਤੋਰੀ ਫਿਰਦਾ ਬੱਚਾ ਉੱਤੋਂ ਦੀ ਆਪਦਾ ਭੱਜ ਕੇ ਜਾ ਤਾਂ ਆਇਆ ਕਰਾਂਗੇ।
ਯਾਰ ਕਿਤੇ
ਉਹ ਦੇਖ ਲੈ ਜਰਾ, ਐਂ ਕਰਾਂ ਕੈਂਚੀਆਂ ਤੋਂ ਸਮੋਸੀ ਫੜ ਲਿਆ ਮੈਂ ਕੰਜਰਿਆ। ਇੱਥੇ ਦੇਖ ਕੇ ਪੌਣਿਆਂ ਢਾਹਾਂ ਪੌਣਿਆਂ ਢਾਹਾਂ।
ਦੀਦੀ ਨਹੀਂ ਕਿਤੇ
ਬੈਂਟਰੀ ਦੇਵਾਂ ਦੋ ਛਿੱਲਾਂ ਵਾਲੀ?
ਬੈਠ।
ਕੰਜਰ ਦਾ ਕੋਈ ਕੰਮ ਨਹੀਂ ਨਾ ਪਤਾ ਲੱਗਿਆ ਤੈਨੂੰ, ਅਕਲ ਹੀ ਹੈ ਨਹੀਂ। ਉਹ ਖੜ ਜਾ
ਆ ਗਈ ਤਾਇਆ, ਓਏ ਤੇ ਆ ਗਈ।
ਹਾਏ, ਫਿਰ ਮੰਨ ਗਿਆ, ਤੈਨੂੰ ਆਖਿਆ ਸੀ।
ਹਾਂ ਜੀ।
ਲਿਆ ਕਿਹੜਾ ਸਿੱਖ ਕੇ ਤਾਂ ਸਹੀ ਦੇ ਆਉਂਦੇ ਨੂੰ।
ਮੈਂ ਚਲਾਉਂ।
ਲੈ ਤੂੰ ਕਮ ਵੱਡਾ ਮੈਂ ਆ ਕਿ ਤੂੰ ਸਾਲਾ ਚਲਾਉਂਦਾ?
ਮੈਂ ਮੈਂ ਮੈਨੂੰ ਨਹੀਂ ਪਤਾ, ਮੈਂ ਆ ਜਾ।
ਤੂੰ ਦੇਖ ਦੇਂਗਾ ਯਾਰ, ਬਿੰਦਕ ਨੂੰ ਕਲੇਸ਼ ਪਊ। ਉਰੇ ਲਿਆ ਬਾਹਰ ਰੋੜ ਕੇ ਨੂੰ ਬਾਹਰ। ਲੱਗੀ ਲੱਗੀ ਕੁੰਜੀ ਹੈ ਓਏ?
ਲੱਗੀ ਨਹੀਂ।
ਲੱਗੀ ਨਹੀਂ?
ਨਾ ਵੀ।
ਲੱਗ ਤਾਂ ਗਈ ਯਾਰ, ਵਿੱਚ ਤਾਂ ਪਾਤੀ, ਵਿੱਚ ਨਹੀਂ ਪਾਤੀ।
ਪਾ ਦਿਓ ਤਾਂ ਪ੍ਰਾਹੁਣਿਆ।
ਖੜ ਜਾ ਇੱਕ ਮਿੰਟ।
ਲੈ ਧੱਕਾ ਲਾ।
ਸਾਲਾ ਧੱਕੇ ਦਾ ਖੜ ਜਾ, ਛਟਾ ਤੂੰ ਨਵੀਂ ਚੀਜ਼ ਆ, ਕਿੱਕ ਮਾਰਨ ਦੇ।
ਇਹਦੇ ਤਾਂ ਕਿੱਕੀ ਹੈ ਹੀ ਨਹੀਂ ਯਾਰ।
ਕਿੱਕ ਕੇ ਲਹਾਤੀ ਨੇ ਓਏ।
ਖੜ ਜਾ।
ਕਿੱਕ ਆ ਕੀ ਆ?
ਇਹਦਾ ਸਟੈਂਡ ਹੈ।
ਫਿਰ ਕਿੱਕ ਦਾ ਕਿੱਧਰ ਗਈ ਯਾਰ? ਕੁੰਜੀ ਤੇ ਨਾ ਸਟਾਰਟ ਹੁੰਦੀ ਹੋਵੇ, ਸੈਲਫ ਮਾਰ ਕੇ ਦੇਖਣਾ ਹੀ ਮੈਂ ਟਰੈਕ ਹੁੰਦਾ
ਨਾ ਯਾਰ।
ਹੈ।
ਨਾ।
ਇਹ ਕੀ ਗੱਲ ਬਣੀ? ਮੈਨੂੰ ਐ ਲੱਗਦਾ ਕਿਸੇ ਨੇ ਜਾਣ ਕੇ ਦੇਤੀ ਇਹਨੂੰ ਯਾਰ।
ਜਾਂ ਯਾਰ ਇੰਜਨ ਹੀ ਨਾ ਵੱਡਾ ਹੋਵੇ ਇਹਦਾ।
ਇੰਜਣ?
ਹਾਂ।
ਇੰਜਣ ਤਾਂ ਇੱਥੇ ਹੋਊਗਾ, ਸਲੈਂਸਰ ਦੇ ਨਾਲ ਹੱਥ ਲਾ ਲਈ।
ਸਲੈਂਸਰ ਤਾਂ ਇਹਦਾ ਹੈ ਹੀ ਨਹੀਂ।
ਹੈ ਨਹੀਂ? ਫਿਰ ਇਹਨੂੰ ਮੈਂ ਕਹਿੰਦਾ ਬਰਾਨ ਦੇਤੀ ਉਹ ਕਿਸੇ ਨੇ ਚੀਜ਼।
ਮੈਂ ਤਾਂ ਆਪ ਕਹਿਣਾ ਨਾ।
ਹੈਂ?
ਮੈਂ ਤਾਂ ਆਪ ਕਹਿਣਾ।
ਨਹੀਂ ਯਾਰ, ਐਡੀ ਮਸ਼ੀਨਰੀ ਆ, ਸਟਾਰਟ ਤੇ ਇੰਜਣ ਹੋਊ ਕਿ ਤੂੰ ਅਕਸਰ। ਕੁੰਜੀ ਮਟੋਰ ਕੇ ਦੇਖਣਾ ਮੜੀ।
ਓਏ ਉਹ ਨਾ ਡੱਕਰ ਲਈ ਇਹਨੂੰ।
ਨਾ ਯਾਰ, ਇਹ ਤਾਂ ਜਮਾ ਚੂੰ ਵੀ ਨਹੀਂ ਭਰਦੀ।
ਐਂ ਕਰ ਫਿਰ।
ਹੈਂ?
ਤੂੰ ਉੱਤੇ ਬੈਠ।
ਕਿਵੇਂ ਧੱਕਾ ਲੱਗੇ?
ਹਾਂ ਹਾਂ।
ਧੱਕੇ ਨਾਲ ਹੋ ਜੂ?
ਹੋ ਜੂ।
ਦੇਖੋ ਯਾਰ, ਲਾਈਟਾਂ ਜਗਦੀਆਂ ਦੇਖਣਾ ਮੂਹਰੇ।
ਨਾ ਯਾਰ, ਲਾਈਟਾਂ ਵੀ ਨਹੀਂ ਜਗਦੀਆਂ।
ਧੱਕਾ ਲਾ, ਧੱਕਾ, ਮੈਨੂੰ ਗੇਰ ਚ ਪਾਉਣ ਦੇ, ਖੜ ਜਾ, ਧੱਕਾ ਲਾ।
ਚੱਲ। ਉਹ ਤਾਂ ਗੇਅਰ ਵੀ ਨਹੀਂ ਦੀਂਦਾ ਯਾਰ ਕਿਤੇ।
ਓ ਗੇਰ ਸਕੂਟਰ ਮੰਗੂ ਨਾ ਪੈਂਦਾ ਆ, ਅੱਜ ਤਾਂ ਪੈਂਦਾ ਤਾਂ ਹੈ ਨਹੀਂ।
ਆਪਾਂ ਨੂੰ ਤਾਂ ਇਹਦਾ ਭੇਤ ਹੀ ਨਹੀਂ।
ਇਹ ਕੀ? ਇਹ ਤਾਂ ਠੱਗ ਲਿਆ ਬਾਈ, ਮੰਨ ਗੱਲ, ਠੱਗ ਲਿਆ ਓਏ।
ਹੈਂ?
ਠੱਗ ਲਿਆ, ਹੈ ਹੀ ਨਹੀਂ ਕੁਛ ਤੇ। ਅਗਲੇ ਨੇ ਇੰਜਣ ਕੱਢ ਕੇ ਦੇਤਾ ਯਾਰ, ਮੰਨ।
ਨਹੀਂ ਲੱਗਦਾ।
ਚਲਾਈ ਕਾਹਦੇ ਨਾਲ ਆਉਂਦਾ ਸੀ ਭੈਣ ਦਾ, ਕਿ ਪੈਰਾਂ ਨਾਲ ਰੋੜੀ ਆਉਂਦਾ ਸੀ ਓਏ।
ਦੇਖੋ ਯਾਰ।
ਤੂੰ ਧੱਕਾ ਲਾ, ਧੱਕੇ ਨਾਲ ਹੋਊ, ਧੱਕਾ ਲਾ।
ਚੱਲ ਇਹ ਲੈ, ਇਹ ਦੋਨੋਂ ਚੱਲ।
ਇੱਕ ਮਿੰਟ, ਇੱਕ ਮਿੰਟ, ਕੋਇਆ ਬ੍ਰੇਕ ਦੇ, ਪਹਿਲਾਂ ਟੈਸਟ ਕਰ ਲਾਂ। ਇਹ ਆ ਸੀ ਤੇ ਆਗੇ ਲੱਗਦੇ ਆ।
ਬ੍ਰੇਕ ਤਾਂ ਤੇ ਆ ਗਏ ਹੈ। ਚੱਲ ਫਿਰ ਇੱਥੇ ਹੀ ਰੱਖ।
ਇਹ ਲੈ।
ਉਹ ਇੱਥੇ ਹੀ ਰੱਖ, ਮੇਰੀ ਗੱਲ ਤਾਂ ਸੁਣ, ਉਧਰ ਨਾ ਦੂਰ ਲੈ ਕੇ ਚੱਲ, ਇੱਥੇ ਹੀ ਗੇੜੇ ਦੇ ਲੈ।
ਕਿਵੇਂ? ਐਂ ਕਰੀ, ਜਿਹੜੀਆਂ ਲੀਹਾਂ ਪੈਣੀਆਂ ਮਾਂਜਾ ਮਾਰਦੀ ਜਰਕ ਦੇ।
ਹਾਂ। ਓਏ ਮੈਂ ਆਪੇ ਮਾਰ ਦੂੰ ਯਾਰ ਲੀਹਾਂ ਨੂੰ।
ਖੜ, ਇਹ ਲੈ ਧੱਕਾ, ਉਹ ਤਾਂ ਬਾਹਰ ਬਣੀ ਲਿਆ ਨੇ, ਲੰਮੇ ਲੰਮੇ ਲੁੱਟ।
ਇਹ ਲੈ ਚੱਲ।
ਚੱਲ ਦਬਕੇ, ਇਹ ਲੈ, ਇਹ ਲੈ, ਬਾਜ ਆਉਂਦੀ ਇੰਜਣ ਦੀ ਮਾੜੀ ਮੋਟੀ।
ਇਹ ਲੈ।
ਓ ਭੈਣ ਦਾ ਜਰਾ।
ਇਹ ਤਾਂ ਨਾ ਕਹਿ ਨਾ ਭੂੰ, ਕੁਛ ਵੀ ਨਹੀਂ ਕਰਦੀ ਯਾਰ।
ਹੈਂ? ਖੜੀ ਵੀ ਮਸਾਂ ਯਾਰ, ਬ੍ਰੇਕ ਵੀ ਲੱਗਣੋਂ ਹਟ ਕੇ ਮੈਨੂੰ ਤਾਂ ਲੱਗਦਾ।
ਦੁਬਾਰੇ ਲਾ ਧੱਕਾ, ਕੋਈ ਬਾਸ਼ਨਾ ਆਉਂਦੀ ਹੈ ਤੇਲ ਦੀ?
ਤੇਲ ਕਿੱਥੇ ਪੈਂਦਾ? ਤੇ ਸੱਚ ਲੱਡੂਆਂ ਦਾ ਡੱਬਾ ਕਹਿੰਦਾ ਸੀ।
ਲੱਡੂਆਂ ਦੇ ਡੱਬੇ ਪਹਿਲਾਂ ਸਟਾਰਟ ਤਾਂ ਕਰ ਯਾਰ।
ਪਰੇ ਤਾਂ ਪਰੇ ਤਾਂ।
ਉਹ ਐਂ ਕਰੀ ਫਰਿੱਜ 'ਚ ਧਰਦੀ, ਆਪਾਂ ਹੀ ਖਾ ਲਾਂਗੇ, ਹੱਥ ਨੇ ਖਾ ਲਿਆ ਕਰਾਂਗੇ, ਇਹਨੂੰ ਕੀ ਦੇਣੇ ਆ। ਓਏ ਨਹੀਂ ਯਾਰ, ਝੇੜ ਕਰ ਗਿਆ।
ਨਹੀਂ ਓਏ ਖੁੱਲੂ ਆ ਯਾਰ ਇਹ।
ਓਏ ਇੱਥੇ ਤਾਂ ਤੇਲ ਪਊ ਯਾਰ, ਇੱਥੇ ਕਿਹੜੇ ਡੱਬੇ ਨੇ, ਤੇਲ ਪੈਂਦਾ ਹੋਊ। ਦੁਬਾਰੇ ਧੱਕਾ ਲਾ ਹੋਊ ਯਾਰ, ਹੋਵੇ ਕਿਵੇਂ ਨਾ ਯਾਰ, ਜਦੋਂ ਟਰੈਕਟਰ ਹੋ ਜਾਂਦਾ ਧੱਕੇ ਨਾਲ, ਇਹ ਤਾਂ ਉਦੋਂ ਛੋਟੀ ਚੀਜ਼ ਆ।
ਲੈ ਚੱਲ।
ਇਹ ਲੈ ਦੱਬ ਕੇ ਦੱਬ ਕੇ ਦੱਬ ਕੇ ਦੇਖ ਹਮ ਹੁਣ ਦੇਖ, ਤੂੰ ਮਾਰਦੀ ਮਾੜੀ ਮੋਟੀ।
ਇਹ ਲੈ। ਨਾ ਵੀ
ਮੁਸ਼ਕਲ ਆ ਭਰਾਵਾ ਇਹ ਤਾਂ, ਉਹ ਗੱਲ ਬਣ ਗਈ। ਜਾਂ ਤਾਂ ਗਰਮ ਕਰ ਲਿਆ ਆਉਂਦਾ, ਪਾਣੀ ਪਾ ਜੱਗ, ਮੈਂ ਤਾਂ ਕਹਿੰਦਾ ਜਾਂ ਗਰਮ ਪਾ ਲੈ ਜਾਂ ਖਰਾਬ ਦੇਤੀ ਮਸ਼ੀਨਰੀ ਇਹਨੂੰ, ਮੰਨ ਗੱਲ।
ਮੈਂ ਤਾਂ ਇਹਨਾਂ ਨੂੰ ਚੀਜ਼ ਹੀ ਮਾੜੀ ਦੇਤੀ। ਨਾ ਤੈਨੂੰ ਭੇਤ ਨਹੀਂ ਮਾੜਾ ਮੋਟਾ?
ਭੇਤ ਯਾਰ ਮੈਂ ਰਸ਼ਕਾ ਚਲਾ, ਸਾਈਕਲ ਕਾਠੀ ਜਾਣਦਾ।
ਅੱਛਾ ਉਹ ਚੀਜ਼ਾਂ ਜਾਣਦਾ, ਇਹ ਜਾਣਦਾ ਨਹੀਂ।
ਲੈ ਫਿਰ ਉਹ ਵੱਡੇ ਹੋਏ ਕਿ ਇਹ ਵੱਡੀ ਹੋਈ?
ਇਹ ਵੱਡੀ ਹੋਈ।
ਨਹੀਂ ਨਹੀਂ, ਉਹ ਸ਼ੇਰਾ ਤਿੰਨ ਟਾਇਰਾਂ ਵਾਲੀ ਚੀਜ਼ ਕਿੱਥੇ, ਮੈਂ ਟਰੈਕਟਰ ਵੀ ਚਲਾਇਆ, ਟਰੈਕਟਰ ਨਾਲ ਤਾਂ ਹੀ ਵੱਡੀ।
ਟਰੈਕਟਰ ਦਾ ਭੈਣ ਦਾ ਨਾਲ ਚਾਰ ਟਾਇਰਾਂ ਤੇ ਹੁੰਦਾ, ਇਹ ਦੋ ਤੇ ਐ।
ਕਿਹੜਾ ਮੋੜ ਕੇ ਹੋਰ ਧੱਕਾ ਲਾ, ਕਿਹੜਾ ਹੋਰ ਧੱਕਾ ਲਾ, ਮੰਨ ਗੱਲ ਹੋ ਜੂ ਹੋ ਜੂ। ਇਹ ਐਂ ਦੇਖਿਆ ਲੋਕ। ਖੜ ਜਾ ਓਏ ਇੱਕ ਮਿੰਟ, ਖੋ ਜਾ ਖੋ ਜਾ, ਟੇਢੀ ਕਰ ਗਈ।
ਚੱਲ
ਤੇ ਤੇਲ ਘੱਟ ਆਉਂਦਾ, ਤੇਲ ਘੱਟ ਆਉਂਦਾ।
ਇੱਧਰ ਨੂੰ ਕਰ।
ਸਕੂਟਰ ਵੀ ਪਹਿਲਾਂ ਐਂ ਕਰਦੇ ਰਹੇ, ਦੇਖਿਆ ਇੱਥੇ ਜੈਲਾ ਪਟਵਾਰੀ ਹੁੰਦਾ, ਐਂ ਟੇਢਾ ਕਰਦਾ ਤੜਕੇ ਤੜਕੇ।
ਅੱਛਾ ਉਹ ਐ ਆਉਂਦਾ ਹੈ।
ਤੇ ਹੋਰ ਤੇਲ ਕਈ ਵਾਰ ਟੇਢਾ ਕਰੇ ਤੋਂ ਆਉਂਦਾ ਨਹੀਂ, ਪੰਪ ਚੱਕਦਾ।
ਲੈ ਚੱਲ
ਖੋ ਜਾ ਖੋ ਜਾ, ਹੋ ਜਾਂਦੇ ਸਮਾਰ ਕੇ। ਲੈ ਹੁਣ ਚੱਲ,
ਚੱਲ
ਹੁਣ ਤਾਂ ਹੋਇਆ। ਲੈ ਹੁਣ ਤਾਂ ਤੈਨੂੰ ਕਹੀ ਤੀ ਗੱਲ, ਇੱਧਰ ਨੂੰ ਕਰ ਮੂੰਹ।
ਕਮਾ ਤਾਂ ਸਹੀ।
ਓਏ ਇੱਧਰ ਨੂੰ ਮੂੰਹ ਕਰ ਯਾਰ।
ਇਹ
ਚੱਲ ਚੱਲ ਚੱਲ, ਓਏ ਹੌਲੀ ਯਾਰ, ਹੌਲੀ ਹੌਲੀ ਐਂ ਮੋੜ।
ਇਹ
ਇਹ ਚੱਲ, ਦੱਬ ਕੇ ਜਾਨ ਨਾਲ ਲਾ।
ਇਹ ਲੈ ਚੱਲ। ਇਹ ਪੂਰੀ ਜਾਨ ਲਾਉਂ ਯਾਰ।
ਛੱਡ ਜਾ ਛੱਡ ਜਾ, ਛੱਡ ਤਾ ਛੱਡ ਤਾ।
ਇਹ ਛੱਡ ਦੇ, ਛੱਡ ਦੇ। ਹੋ ਗਈ
ਇਹਦਾ ਜਮਾ ਹੀ ਨਹੀਂ ਯਾਰ, ਚੂੰ ਚੈਂ ਵੀ ਨਹੀਂ, ਚੂੰ ਚੈਂ ਵੀ ਨਹੀਂ ਕਰੀ।
ਹੈ
ਮੁਸ਼ਕਲ ਆ ਯਾਰ, ਆਪਣੇ ਹਿਸਾਬ ਚ ਨਹੀਂ ਆਉਂਦੀ। ਕਾਰੀਗਰ ਨੂੰ ਫੋਨ ਕਰ। ਹੈਂ ਓਏ, ਕਾਰੀਗਰ ਨੂੰ ਫੋਨ ਕਰ,
ਹੈ ਉਹਨੂੰ ਕੀ ਫੋਨ ਕਰਾਂਗੇ ਯਾਰ?
ਕਾਰੀਗਰ ਨੂੰ ਕਹੇ ਭਾਈ ਅਸੀਂ ਲਿਆਏ ਸੀ ਨਮ।
ਉਹ ਐਂ ਕਰ ਅੰਦਰ ਲਾ ਦੇ, ਉਹਨੇ ਉਹ ਆ ਵੀ ਨਾ ਜਾਵੇ। ਮੈਂ ਤਾਂ ਕਹਿਣਾ
ਐਵੇਂ ਲਾ ਦੇ ਅੰਦਰ ਯਾਰ, ਮੈਂ ਸਿੱਖ ਲੂੰ ਉਦੋਂ ਨੂੰ ਜਦੋਂ ਨੂੰ ਆਊ, ਫਿਰ ਤੈਨੂੰ ਸਿਖਾ ਦੂੰ।
ਮੈਂ ਤਾਂ ਲਾ ਦੂੰ।
ਕਿਹੜਾ ਸਟਾਰਟ ਤਾਂ ਕਰਾ।
ਮੈਂ ਨਹੀਂ ਭਰਾਵਾ ਦਮ, ਨਾ ਨਾ ਦਮ ਨਾ ਦਮ ਚੜ ਗਿਆ ਭਰਾਵਾ।
ਉਹ ਯਾਰ ਐਂ ਮੰਨੀ ਦੀ ਹੁੰਦੀ ਐ, ਮੇਰਾ ਸ਼ੇਰ। ਕਿਹੜਾ ਹੋਰ ਲਾ ਦੇ, ਕਿਹੜਾ ਹੋਰ ਲਾ ਦੇ। ਤੈਨੂੰ ਕਹਿਤਾ, ਤੈਨੂੰ ਕਹਿਤੀ ਗੱਲ ਐ ਕਿ ਹੋਊ ਯਾਰ, ਮੇਰੀ ਜ਼ਿੰਮੇਵਾਰੀ ਨਾ ਹੋਵੇ।
ਨਾ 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 ਮੈਂ ਨਹੀਂ ਭਰਾਵਾ।
ਲੈ ਕੇ ਮੈਂ ਨਹੀਂ ਫਿਰ ਸਿੱਖੇਗਾ ਕਿ ਮੈਂ ਯਾਰ।
ਭੈਣ ਦੀ ਲੰਨ ਲਵੇ ਸਿੱਖਣਾ, ਮੈਂ ਤਾਂ ਤੁਰ ਕੇ ਵਗ ਜਾ ਕਰੂੰ।
ਉਹ ਤੁਰ ਕੇ ਨਹੀਂ ਕੰਜਰ ਦੇ, ਅੱਜ ਸਿੱਖ ਲੈ, ਮੁੜ ਕੇ ਨਹੀਂ ਉਹਨੇ ਸਿੱਖਣ ਦੇਣੇ।
ਭੈਣ ਦਾ ਮੇਰੀ ਨਾਸ ਨਾ ਨਾਸ ਵੱਜਣ ਲਾਤੀ।
ਇੰਨੇ ਨਾਲ ਹੀ ਵਾਹ ਉਹ ਮਾਂ ਦਾ ਪੁੱਤਾ, ਤੂੰ ਤਾਂ ਲਈ ਖੜਾ ਦੂਜੀ ਵਾਰ।
ਹੋਰ ਕੀ ਕੀ ਦੂਜੀ ਵਾਰ
ਜੋ ਸਕੂਟਰੀ ਨਹੀਂ ਨਾਸ ਵੱਜਣ ਲਾਤੀ, ਦੂਜੀ ਵਾਰ ਨਹੀਂ ਝੂਟਾ ਲੈ ਸਕਦਾ ਤੂੰ।
ਪਹਿਲੀ ਵਾਰੀ ਡਿ- ਸਕੂਟਰੀ ਤੇ ਕਹਿਣਾ।
ਕਾਹ ਤੇ? ਤੂੰ ਗਲਤ ਬੋਲਦਾ ਮੈਨੂੰ ਲੱਗਦਾ।
ਨਾ ਨਾ, ਐਂ ਤੇ ਦਿਸ਼ਾਲ ਦੀ ਜਦੋਂ ਪਹੀ ਤੇ ਜਾਂਦੀ ਐ ਤਾਂ ਕਹਿਣਾ ਵੀ ਦੂਜੀ ਵਾਰ ਨਹੀਂ ਪਿੰਡ ਗੇੜਾ ਲਾਉਂਦਾ।
ਮੈਂ ਨਹੀਂ ਭਰਾਵਾ ਲਾਉਂਦਾ,
ਨਾ ਲਾ, ਮੈਨੂੰ ਕੀ ਖੜੀ ਰਹਿਣ ਦੇ ਯਾਰ ਫਿਰ।
ਖੜੀ ਰਹਿਣ ਦੇ। ਹਾਂ
ਮੈਂ ਭੈਣ ਕੱਢਦੀ ਖੜੀ ਰਹਿਣ ਦੇ ਲੈ, ਮੈਨੂੰ ਕੀ ਖੜਾ ਤਾ ਮੁੜ ਕੇ ਉਹਨੇ ਸਿੱਖਣ ਵੀ ਨਹੀਂ ਦਿੰਦਾ, ਤੈਨੂੰ ਦੱਸਦੀ ਗੱਲ।
ਦੇਖੀ ਜਾਊ ਨਾ।
ਕਿਹੜਾ ਹੋਰ ਲਾ ਦੇ, ਮੰਨ ਗੱਲ, ਕਿਹੜਾ ਲਾ ਦੇ ਕਿਹੜਾ। ਬਸ ਐਤਕੀ ਹੋ ਗਈ ਹੋ ਗਈ, ਨਹੀਂ ਬਸ ਖਿਲਾਰ ਦਿਆਂਗੇ।
ਹਾਂ
ਲੀਆਂ ਹੀ ਮਾਰਦੀ ਮਾਂਜੇ ਨਾਲ ਓਏ।
ਇਹ ਲੈ ਕੇ
ਖੋਜਾ ਖੋਜਾ ਸਿੱਧੀ ਕਰ ਲੈਨੇ ਕਿਹੜਾ ਜਮਾ। ਇਹ ਖੋਜਾ ਤੈਨੂੰ ਮੈਂ ਦੱਸੂ ਉਦੋਂ ਉਦੋਂ। ਚੱਲ ਓਏ, ਦਬਕੇ ਨਹੀਂ ਪੂਰੇ ਜ਼ੋਰ ਨਾਲ, ਜੱਸ ਨਹੀਂ ਉਹਦੇ ਛੱਡੂ।
ਲੈ ਇਹ ਛੱਡ ਦੇ,
ਛੱਡ ਜਾ, ਹੋ ਗਈ, ਹੋਊ ਹੋਊ ਹੋਊ, ਤੈਨੂੰ ਕਹਿਤੀ ਗੱਲ ਹੋਊਗੀ ਯਾਰ। ਓਏ ਕੰਜਰ ਦਾ ਜਦੋਂ ਉਹ ਜਾ, ਉਹ ਤੇਰੇ ਜਦੋਂ ਟੱਚ ਫੁੱਟਦੀ ਉਦੋਂ
ਤੂੰ ਗਾਹਾਂ ਮਾਰੇਗਾ ਕਾਦੀ ਚ।
ਓਏ ਐਂ ਕਰੋੜੀ ਫਿਰਦੇ ਨੂੰ,
ਖੜਾ ਲੈਣ। ਉਹ ਆ ਗਿਆ, ਉਹ ਆ ਗਿਆ। ਹਾਂ ਭਾਈ, ਸਟਾਰਟ ਕਰਦੇ ਸੀ, ਮੈਂ ਸਿੱਖ ਲਈਏ।
ਐਂ ਕਰੋੜੀ ਫਿਰਦੇ ਹੋ ਨਾ?
ਹੋਈ ਨਹੀਂ ਯਾਰ ਕਰੋ।
ਨਹੀਂ, ਤੁਸੀਂ ਦਾ ਹੀ ਭਾਲਦੇ ਸੀ ਵੀ ਘਰੋਂ ਜਾਵੇ ਤਾਂ ਅਸੀਂ ਚਲਾਈਏ ਇਹਨੂੰ।
ਨਹੀਂ ਨਹੀਂ, ਮਟਰ ਲੈਣ ਜਾਣਾ ਸੀ, ਮਟਰ ਪਿੰਡੋਂ।
ਇਹ ਤਾਂ ਇਹ ਨਹੀਂ ਹਟਿਆ, ਕਹਿੰਦਾ ਮੈਂ
ਇਹ ਨਹੀਂ ਹਟਿਆ।
ਸਾਲਾ ਮੈਂ ਕਦੋਂ ਕਿਹਾ ਓਏ, ਇਹਨੇ ਕਿਹਾ ਯਾਰ, ਕਹਿੰਦਾ ਮੈਂ
ਨਾ ਮੈਂ ਮੈਂ ਨਹੀਂ ਮੈਂ ਤਾਂ ਇਹਦੇ ਇਹ ਮੈਂ
ਨਵਾਂ ਸਕੂਟਰ ਤੁਸੀਂ ਜਾਣਦੇ ਨਹੀਂ, ਬੋਝਦੇ ਤੋੜ ਦਿਓਗੇ।
ਸਟਾਰਟ ਹੀ ਨਹੀਂ ਹੋਇਆ, ਕਿਹਨਾਂ ਦਾ ਧੱਕਾ ਲਾਈ ਇਹਨੇ ਤਾਂ ਮੋੜਿਆ ਮਨ ਮੋੜ ਦੇ, ਤੈਨੂੰ ਦੱਸਤਾ ਚੱਲਦਾ ਹੀ ਨਹੀਂ।
ਕਿਉਂ ਚਲਾਉਣੇ ਨਹੀਂ ਆਉਂਦਾ?
ਕੋ ਬਾਲੇ ਚਿਰ ਤੇ ਲੱਗਾ, ਸਟਾਰਟ ਟੱਚ ਹੀ ਨਹੀਂ ਫੁੱਟਦੀ।
ਉਹ ਟੱਚ ਨੂੰ ਕੀ,
ਘੰਟਾ ਹੋ ਗਿਆ ਜਦ ਨਾ ਕਿੱਕ ਤੇ ਹੀ ਹੈ ਤੁਹਾਨੂੰ।
ਇਹ ਕਿੱਕ ਹੁੰਦੀ ਨਹੀਂ ਇਹਦੇ।
ਤੇ ਹੋਰ ਕਿਵੇਂ ਸੈਲਫ ਤੇ ਲੈ ਸੈਲਫ ਲੈ
ਹਾਂ, ਸੈਲਫ ਮਾਰਿਆ ਸੀ।
ਆਹ ਦੇਖ
ਮਾਰੀ ਜਾਂਦੇ ਲੈ।
ਓਏ ਕੰਜਰ ਦੇ ਆ ਆ ਆ ਸੁੱਚ ਤੋਂ ਹੋਊ।
ਆ ਅਲਾਰਮ ਵਾਲੀ ਤੋਂ
ਹਾਂ ਹਾਂ,
ਇਹ ਤਾਂ ਉਹ ਹਾਰਨ
ਆ ਅਲਾਰਮ ਚੱਲ, ਅਲਾਰਮ ਚੱਲ ਪਿਆ।
ਓਏ ਇੰਜਨ ਵਾਲੀ ਨਹੀਂ ਹੈਗੀ,
ਹੋਰ ਕਾਹਦੇ ਵਾਲੀ ਆ?
ਇਹ ਬੈਟਰੀ ਵਾਲੀ ਐ।
ਬੈਟਰੀ ਵਾਲੀ
ਓਏ ਤੇ ਬੈਟਰੀਆਂ ਨੇ, ਆਹ ਦੇਖ ਇੱਥੇ।
ਕਿੱਥੇ ਓਏ?
ਥੱਲੇ ਥੱਲੇ।
ਉਹ ਭੈਣ ਜਾ ਲੰਨਾ ਪੁੰਡ ਥੱਲੇ ਬੈਟਰੀ ਫਟ ਜੂਏ, ਤੂੰ ਕੀ ਕਰਾਉਣਾ ਜੂਏ, ਕੋਈ ਝੋਟਾ ਮਾਰੇਗਾ ਜਮਾ।
ਐ ਕਿਵੇਂ ਫੜ ਜੂ?
ਇਹ ਨਹੀਂ ਕੰਮ ਦੀ ਹੱਬ ਚਿੱਤੜਾ ਥੱਲੇ ਬੈਟਰੀ ਚੱਲੀਏ ਮੇਰੇ ਸਾਲਿਆ, ਐ ਹੋ ਜੂ ਜਿਵੇਂ ਜਿਵੇਂ ਬੱਠਲ ਥੱਲੇ ਪੜਾਕਾ ਚੱਲਿਆ ਹੁੰਦਾ ਐ ਕਰ।
ਉਹ ਸਾਰੇ ਲੋਕ ਹੀ ਲਈ ਫਿਰਦੇ ਐ। ਤੇਰੇ ਕੋਲ ਤਾਂ ਪੁੱਠੀਆਂ ਗੱਲਾਂ ਐ।
ਇਹ ਚੀਜ਼ ਤੇ ਕਾਹਦੀ ਉਹ ਆ ਨਾ ਉਹ ਭਰਾਵਾ ਲਾਈਟ ਵਾਲੀ ਚੀਜ਼ ਹੈ
ਹੂੰ,
ਇਹ ਤਾਂ ਮੌਤ ਚੱਕੀ ਫਿਰਦਾ ਸਿੱਧੀ।
ਤਾਂ ਮੌਤ ਮੌਤ ਜੀ।
ਹੋਰ
ਕਾਹਦੀ ਮੌਤ ਚੱਕੀ ਫਿਰਦਾ?
ਇਹ ਤਾਂ ਤੂੰ ਜਾਨ ਹੀਲਤੀ ਤਲੀ ਤੇ ਧਰ ਲਈ,
ਹਾਂ
ਅੱਛਾ,
ਹਾਂ
ਤੈਨੂੰ ਕਹੇ ਤਾਂ ਬਚਦਾ ਨਹੀਂ।
ਅੱਗੇ ਕਿੰਨੇ ਕੁ ਲੋਕ ਮਰ ਗਏ?
ਤੇ ਬੀਸੀਆਂ ਥਾਈ ਮਰ ਗਈਆਂ ਬੈਟਰੀਆਂ ਥੱਲੇ।
ਵਾਹ ਓਏ ਤੇਰੇ ਬੀਸੀਆਂ ਥਾਈ ਹੋਏ ਆ ਇਹ।
ਹਾਂ
ਇਹ ਤਾਂ ਭਰਾਵਾ ਖਤਮ।
ਓਏ ਕਾ ਇਹਦਾ ਬਾਹਲਾ ਨਹੀਂ ਯਾਰ ਹੈ।
ਨਾ ਨਾ, ਇਹ ਤਾਂ ਕਾਲ ਆ, ਕਾਲ।
ਉਹ ਬਲ ਓਏ ਵਧੀਆ, ਇਹ ਐਂ ਕਰ ਛੱਡ ਦੇ, ਇਹ ਤਾਂ ਵਧੀਆ ਰਹੇ ਤੇ ਭੈਣ ਦਾ
ਕਾਹਦਾ ਕਾਲ ਹੈ? ਕਾਲ ਹੈ।
ਇਹ ਤਾਂ ਕਾ ਇਹ ਤਾਂ ਕਾਲ ਆ ਭਰਾਵਾ, ਇਹਦਾ
ਲੰਨਾ ਤੇਰੇ ਥੱਲੇ ਫੱਟੀ ਨਾ ਛੱਡ ਦੇ। ਹੋਰ
ਫਿਰ ਰੋੜੀ ਭੈਣ ਜਿਉਂ ਨੂੰ ਫਿਰਦੇ ਹੋ ਇਹਨੂੰ।
ਮੋੜਿਆ ਮੋੜਿਆ।
ਓਏ ਸਾਨੂੰ ਕਿਉਂ ਦਾ ਬੈਟਰੀਆਂ?
ਅ- ਅਸੀਂ ਆਖਿਆ ਕਿ ਉਹਨੇ ਇੰਜਣ ਵਾਲਾ, ਸਾਨੂੰ ਕੀ ਪਤਾ।
ਓਏ ਇਹਦਾ ਕੰਜ ਦਾ ਖਰਚਾ ਨਹੀਂ ਕੋਈ,
ਅੱਛਾ
ਅੱਛਾ,
ਹੋਰ ਨਾ ਤੇਲ ਪਵਾਉਣਾ ਪਵੇ ਨਾ ਹੋਰ।
ਖਰਚਾ ਤਾਂ ਊਂ ਵੀ ਨੀ ਰਹਿੰਦਾ ਬੰਦੇ ਦਾ, ਜਦੋਂ ਇਹ ਚੱਲ ਜੇ ਨਾ ਰੋਟੀ ਖਾਵੇ ਨਾ ਊਂ ਵਿਹਲਾ, ਖਰਚਾ ਤਾਂ ਮਗਰੋਂ ਵੀ ਨੀ ਰਹਿੰਦਾ ਬੰਦੇ ਦਾ।
ਕਾਹਦੇ ਨਾਲ ਚੱਲ ਜੂ?
ਨਾ ਨਾ, ਇਹ ਨਹੀਂ ਕੰਮ ਦੀ ਚੀਜ਼।
ਤੁਸੀਂ ਨਾਲ ਜਾਇਆ ਕਰੋ, ਮੈਂ ਲੈ ਜਾ ਕਰੂੰ।
ਲੈ ਮੈਂ ਲੈ ਜਾ ਕਰੂੰ, ਤਾਂ ਹੀ ਖੜਕਾ ਨਹੀਂ ਕਰਿਆ ਆਉਂਦੀ ਨੇ ਓਏ, ਤਾਂ ਹੀ ਨਹੀਂ ਕਰਿਆ ਖੜਕਾ।
ਅਸੀਂ ਨਹੀਂ, ਅਸੀਂ ਤਾਂ ਚਲਾਉਂਦੀ ਨਹੀਂ। ਹੋਰ
ਕਦੋਂ ਕਦੀ ਰੋੜੀ ਫਿਰਦੇ ਹੋ ਓਏ?
ਫਿਰ ਤਾਂ ਤੇਲ ਢਾਲਿਆ ਵੀ ਐਵੇਂ ਗਿਆ।
ਇਹਨੂੰ ਅੱਧਾ ਘੰਟਾ ਹੋ ਗਿਆ
ਕਿਉਂ?
ਅੱਧਾ ਘੰਟਾ ਹੋ ਗਿਆ ਖੱਪਾ ਖੂਨ ਮੋੜਿਆ ਜੇ ਨਾ ਭਰਾਵਾ, ਮੋੜਿਆ, ਇੰਜਣ ਵਾਲੀ ਲਿਆ ਸਾਡੇ ਸਾ-
ਵਾਹ ਓਏ ਤੁਹਾਡੇ। ਓਏ ਅੰਦਰ ਲਾ ਇਹਨੂੰ ਭਲਿਆ,
ਰੋੜ ਕੇ ਲਾ ਦੇਣਾ।
ਸਾਡੇ ਨਹੀਂ ਫਿੱਟ ਹੈ, ਸਾਡੇ ਨਹੀਂ ਫਿੱਟ ਭਰਾਵਾ।
ਲਾ ਦੇ।
ਬੁੱਕ ਪਹੁੰਚ ਕੇ ਪਹੁੰਚ ਕੇ
ਕਿ ਫਿੱਟ ਨੂੰ ਕੀ ਹੋਇਆ?
ਇਹਦਾ ਚੀਜ਼ ਦੀ ਕੀ ਬੈਟਰੀ ਜਾਂਦੇ ਜਾਂਦੇ ਡਾਊਨ ਹੋ ਜਾਏ, ਰਾਹ 'ਚ ਖੜੇ ਰਹਿ ਗਏ।
ਉਹ ਐ ਨਹੀਂ ਹੁੰਦੀ, ਗਰੰਟੀ ਆ ਉਹਨਾਂ ਦੀ।
ਕਿੰਨੀ ਕੁ- ਅੱਛਾ ਜੀ, ਬੈਟਰੀ ਦੀ ਜੇ ਇੱਥੋਂ ਮਤਲਬ ਵੀ ਦਵਲਣੀ ਹੋਵੇ ਪੂਰੀ, ਕਿੱਥੋਂ ਕੁ ਤਾਈਂ ਵਗ ਜੇ?
ਹੋਰ ਪੂਰੀ ਹੈ।
ਕਿੱਥੋਂ ਕੁ ਤਾਈਂ ਵਗ ਜੇ?
ਇਹ ਚੱਲ ਜਾਂਦੀ ਆ ਸੱਤਰ ਅੱਸੀ ਕਿਲੋਮੀਟਰ।
ਸੱਤਰ ਅੱਸੀ ਕਿਲੋਮੀਟਰ।
ਹਾਂ, ਕੇਰਾਂ ਚਾਰਜ ਕਰੀ।
ਕੈ ਕੋ ਕੈ ਕੋ ਬਣ ਗਿਆ ਓਏ?
ਇਹ ਬਣ ਗਿਆ ਮਤਲਬ ਚਾਲੀ ਕੋ, ਚਾਲੀ ਕੋ।
ਵੀਹ ਕੋ ਬਣ ਗਿਆ? ਨਾ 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 ਨਾ, ਵੀਹ
ਓਏ ਅੱਸੀ ਕਿਲੋਮੀਟਰ ਦਾ ਚਾਲੀ ਕੋ
ਹਾਂ,
ਓਏ ਮੈਂ
ਬਣਦਾ।
ਚਾਲੀ ਕੋ ਬਣ ਗਏ।
ਹੋਰ ਓਏ
ਨਹੀਂ, ਵੀਹ ਵੀਹ ਕੋ ਬਣਦਾ।
ਕਾਹਦੇ ਨਾਲ ਬਣ ਗਏ ਵੀਹ ਕੋ?
ਓਏ ਦੋ ਕਿਲੋਮੀਟਰ ਚ ਇੱਕ ਕੋ ਹੁੰਦਾ।
ਹਾਂ
ਓਏ ਤਿੰਨ ਹੁੰਦਾ ਯਾਰ, ਮੈਂ
ਚੰਗਾ।
ਹੁੰਦਾ, ਤੂੰ ਤਾਂ ਪੁੱਠਾ ਚੱਲਣਾ ਹੈ।
ਸੁਣਦੇ ਹੀ ਰਹਿੰਦੇ ਬੱਸਾਂ ਵਾਲਿਆਂ ਤੋਂ। ਚੱਲ ਵੀਹ ਕੋ ਮੰਨ, ਫਿਰ ਕੋ ਵਾਲੀ ਬਾਤ ਨਹੀਂ ਜਾਂਦੀ, ਇੰਨੀ ਬਾਤ ਉੱਠ ਵਗ ਜਾਂਦਾ।
ਹਾਂ, ਇਹ ਨੀ ਵੇ ਉੱਠੇ ਬੈਗ ਜਾਂਦਾ, ਇਹ ਉੱਠ ਨਾਲ ਕਿਵੇਂ
ਫਿਰ ਇਹ ਤੋਂ ਕੀ ਕਰਾਉਣਾ, ਚੰਗਾ ਉੱਠ
ਉਹ
ਰਲ ਗਈ?
ਲਿਆਉਂਦੇ।
ਭੈਣ ਉੱਠ ਖਾਂਦਾ ਭੈਣ ਦਾ ਨੀਰਾ ਸੌ ਰੁਪਏ ਦਾ ਦਿਨ ਚ ਖਾਂਦਾ, ਇਹਦਾ ਕੀ ਖਰਚਾ?
ਹਾਂ,
ਇਹ ਪੰਜ ਰੁਪਏ ਦੀ ਬਿਜਲੀ ਖਾਂਦੀ ਉਹ।
ਅੱਛਾ, ਇਹ ਲਾਈਟ ਖਾਂਦੀ ਨਹੀਂ ਹੈ।
ਓਏ ਕਿੰਨੀ ਕੁ ਲਾਈਟ ਖਾਂਦੀ ਆ ਯਾਰ, ਉਹੀ ਗੱਲਾਂ
ਹੋਰ
ਨਾ ਭਰਾਵਾ ਮੋੜਿਆ ਓਏ, ਮੈਂ ਤੈਨੂੰ ਦੱਸਾਂ, ਇਹ ਬ- ਬੈਟਰੀ ਕਾਹਦੇ ਨਾਲ ਭਰਦੀ ਹੈ ਫਿਰ?
ਤੇਰੀਆਂ। ਉਹ ਲਾਈਟ ਨਾਲ।
ਆਖੀ ਤਾਂ ਯਾਰ ਨਾ ਮੈਂ ਤੈਨੂੰ ਵੀ ਲਾਈਟ ਨਾ ਭਰਦੀ ਐ ਫਿਰ।
ਮੋੜਿਆ ਛਾਲਿਆ ਤਾਂ ਬਿੱਲ ਨਾਲ ਮਰ ਜਾਂਗੇ, ਬਿੱਲ ਪਤਾ ਕਿੰਨਾ ਆਊ?
ਓਏ ਨਹੀਂ ਖਾਂਦੀ ਨੀ ਲਾਈਟ, ਬਿੱਲ ਆਊਗਾ।
ਕਿੱਡੀ ਆ ਜਦ ਕਿਦੋਂ ਭਰੀ ਭਰਦੀ ਭਰੂ।
ਓਏ ਆ ਜਾ ਓਏ।
ਓਏ ਬੈਟਰੀ ਤਾਂ ਏਡੀ ਐ, ਸਾਰੀ ਚ ਤਾਂ ਨਹੀਂ ਲਾਈਟ ਪਊਗੀ ਇਹ ਚ।
ਅੱਛਾ,
ਆਹ ਦੇਖ, ਆਹ ਪਈ ਬੈਟਰੀ ਇੱਕ ਆਹ ਸੀ।
ਤਾਂ ਹੀ ਤਾਂ ਹੀ ਚੱਲੀ ਫਿਰ ਹੈਂ।
ਹਾਂ, ਆਹ ਦੇਖ ਆਹ ਬੈ ਹਾਂ,
ਇਹ ਚ ਐਂ ਕਰੋ ਯਾਰ, ਬੈਟਰੀ ਕੱਢੋ, ਇੰਜਨ ਧਰਾ ਕੇ ਲਿਆ। ਮੰਨ ਗੱਲ, ਬੈਟਰੀ ਕਢਾ ਦਿਓ
ਆ ਆ ਮਰਜ਼ੀ ਨਾਲ ਟਿਕ ਜੂ।
ਆਏ ਕਿਵੇਂ ਟਿੱਗੂ, ਆ ਜਾਓ ਯਾਰ।
ਹਾਂ,
ਬੈਟਰੀ। ਇਹ ਤਾਂ ਗਲਤ ਕੰਮ ਕਰ ਲਿਆ ਭਾਈ।
ਨਵਾਂ ਨਵੀਂ ਸਕੂਟਰੀ ਤੇਰੇ ਮਗਰ ਲੱਗ ਕੇ ਗਾਲ ਦਿਓ।
ਐਂ ਕਰੀ ਪਾ ਲਿਆ,
ਹਾਂ
ਹੂੰ,
ਉਧਰ ਲਾ ਦੇ ਸੁਭਾਸ਼ ਦੇ ਕੋਲੇ, ਮੇਰਾ ਮੰਜਾ ਨਾ ਜਾਹੀ ਭਰਾਵਾ।
ਨਾ ਨਾ ਡਾਉਂਦੇ ਨਹੀਂ ਆਪਾਂ ਦੋਨੇ ਹੀ ਜਾਵਾਂਗੇ।
ਨਾ ਭਾਈ ਮਰਨਾ ਆਪਣੇ ਬੜੀਆਂ ਮਰੇ ਬੱਚੇ ਦਾ ਕਾਲ ਬੰਨ ਲਿਆ ਨੇ ਮੰਜੇ ਨਾਲ ਕਾਲ।
ਅੱਛਾ, ਇੱਥੇ ਲਾ ਦੇ ਯਾਰ, ਇਹ ਤਾਂ ਮਰੀ ਜਾਂਦਾ, ਪਹਿਲੇ ਅੰਦਰ ਲਾ ਦੇ।
ਤੈਨੂੰ ਦੱਸਤਾ। ਚੱਲ ਵਧ ਗਿਆ, ਚੱਲ ਵਧ ਗਿਆ, ਨਿਬੜੂ ਪਰੇ, ਕਬੀਲਦਾਰੀ ਮੇਰੇ ਕੋਲੇ ਆਜੂ।
ਤੂੰ ਤਾਂ ਇਹ ਕੰਮ ਭਾਲਦਾ ਹੀ ਐ।
ਥੋੜੇ ਦਿਨਾਂ ਦਾ ਪੜਾਉਣਾ ਹੀ ਆ ਫਿਰ ਤਾਂ।
ਕੋਈ ਨਹੀਂ,
ਫਿਰ ਤਾਂ ਖਾ ਲਿਆ ਮਟਰ ਪਨੀਰ ਜਿਹੜਾ ਖਾਣਾ ਸੀ। ਆਹ
ਤੈਨੂੰ ਤਾਂ ਨੀ ਡਰ ਕੋਈ, ਫਿਰ ਮੈਂ ਹੀ ਚਲਾਉਣੀ ਐ।
ਕੰਮ ਤਾਂ ਪਾ ਲਿਆ, ਗਲਤੀ ਹੋ ਗਿਆ, ਉਹ ਮਰਜ਼ੀ ਹੈ ਜੀ ਭਰਾਵਾ।
ਕਾਹਦਾ ਗਲਤ ਹੋ ਗਿਆ?
ਇਹ ਤਾਂ ਮੁਸ਼ਕਲ ਆ।
ਕਿਉਂ?
ਇੱਧਰ ਹੋ ਯਾਰ।
ਇੱਕ ਬੰਦਾ ਗਿਆ ਲੈ ਆਪਣੇ ਚੋਂ, ਆਪਾਂ ਤਾਂ ਨਹੀਂ ਸਿੱਖਦੇ, ਭੈਣ ਚੜਾਵੇ ਤੁਰਕੀ ਵਗ ਜਾ ਕਰਾਂਗੇ।
ਕੋਈ ਨਹੀਂ, ਫਿਰ ਤੈਨੂੰ ਕੀ ਝੋਰਾ ਹੈ? ਕੋਈ ਨਹੀਂ, ਮੈਂ ਮਰੂਆਂ ਫਿਰ ਮੈਂ ਹੀ, ਤੈਨੂੰ ਕੀ ਝੋਰਾ ਹੈ?
ਮਰ ਜਾ ਸੀ ਕੀ ਲੈਣਾ, ਜਦੋਂ ਲਿਆਇਆ ਮਰੇਂਗੀ, ਕਾਲ ਬੰਨਿਆ ਕੂਕਦਾ ਤੇਰਾ।
ਹਾਂ, ਕੋਈ ਨਹੀਂ ਕੋਈ ਨਹੀਂ, ਤੇਰੇ ਕੋਲ ਤਾਂ ਪੁੱਠੀਆਂ ਗੱਲਾਂ ਐ।
ਪਹਿਲੀ ਗੱਲ ਤਾਂ ਕਬੀਲ, ਇਹ ਤਾਂ ਕਬੀਲਦਾਰੀ ਫੜ ਲੈ ਯਾਰ।
ਇਹ ਤੋਂ
ਕਿਉਂ?
ਹੋਰ ਹਾਂ, ਤੇਰਾ ਕਾਹਦਾ ਹੱਕ ਹੈ?
ਹੱਕ ਮੇਰਾ, ਸਿਆਣਾ ਬੰਦਾ।
ਹੱਕ ਮੇਰਾ ਹੈ।
ਉਹ ਤੂੰ ਫਿਰ ਨਿਆਣ
ਅੱਛਾ,
ਭੈਣ ਦੇ ਲੋ ਬਾਣੀਆਂ ਨਾਲ ਕੀ ਹਿਸਾਬ ਕਰਦੇ ਹੋ ਤੁਸੀਂ? ਤੁਹਾਨੂੰ ਅੱਧਾ ਬਾਣੀਆਂ ਲੁੱਟ ਕੇ ਖਾ ਜਾਂਦਾ ਹੋਊਗਾ।
ਕਿਉਂ?
ਇਹਨੂੰ ਵੱਡੇ ਥਾਂ ਮੈਂ
ਠੀਕ ਨਹੀਂ, ਜੇ ਤੂੰ ਜੰਮਿਆ ਨਹੀਂ ਸੀ ਉਦੋਂ ਕੋਈ ਵੀਲਰ ਕੌਣ ਚਲਾਉਂਦਾ ਸਾਡੀ?
ਉਹਦਾ ਬਾਪੂ ਚਲਾਉਂਦਾ ਸੀ, ਉਹ ਪੜਿਆ ਸੀ, ਤੁਹਾਡੇ ਵਾਂਗੂ ਗੁੰਗਾ ਨਹੀਂ ਸੀ।
ਉਹ ਬਾਪੂ ਚਲਾਉਂਦਾ ਸੀ। ਵਾਹ ਓਏ ਤੇਰੇ
ਹਾਂ
ਇਹ ਤੋਂ ਤਾਂ ਬੁੱਢੀਆਂ ਹੀ ਲੋਟ ਆਉਣੀਆਂ
ਕਾਲੀਆਂ ਬੜੀਆਂ ਲੋਟ ਆਉਣੀਆਂ
ਵੀ ਊਂ ਚਗਾ ਚਕਾਈ ਵਾਲੀਆਂ, ਕੋਈ ਨਰਮਾ ਝੋਨਾ ਲਾਏ ਵਾਲੀਆਂ ਵੀ।
ਤੇ ਫਿਰ ਚਗਾਉਣੀਆਂ। ਤੂੰ ਤਾਂ ਕਹੇ ਨਾ ਜਾਣਾ ਵਗ ਜਾ, ਆਪਾਂ ਤਾਂ ਲੋੜ ਨਹੀਂ, ਤੂੰ ਤਾਂ ਇੰਨਾ ਕਹਿ ਕੇ ਥਾਰ ਦਿੰਨਾ।
ਉਹ ਗੱਲ ਕਰਦਾ ਵੀ ਤੈਨੂੰ ਪੈਸੇ ਟਕੇ ਦਾ ਉਧਰ ਉਧਰ ਹੀ ਕਰਨਾ।
ਹਾਂ, ਕਰਨੀ ਪੈਂਦਾ।
ਨਾ ਇਹ ਆਪਾਂ ਨੂੰ ਇੱਕ ਗੱਲ ਆ, ਨਾ ਇਹ ਆਪਾਂ ਨੂੰ ਦੱਸਦਾ ਵੀ ਬਾਣੀਆਂ ਤੋਂ ਕਿੰਨੇ ਫੜੇ ਆ।
ਹਿਸਾਬ ਲਵਾਂਗੇ ਭਾਈ ਟੋਕੀ,
ਹਾਂ ਵੀ ਕਿੰਨੇ
ਕਾਹਦਾ ਹਿਸਾਬ ਲਏਗਾ ਤੂੰ?
ਕਾਪੀ ਤੇ ਲਿਖ ਕੇ ਸਾਰਾ ਹਿਸਾਬ ਦੇ
ਸਪਰੇਅ ਵਾਲਿਆਂ ਨੂੰ ਦਿੱਤੇ ਆ,
ਅੱਛਾ,
ਸਾਨੂੰ।
ਕਿੰਨੇ ਸੌਦੇ ਵਾਲਿਆਂ ਨੂੰ ਦਿੱਤੇ ਆ, ਕਿੰਨੇ ਤੂੰ ਬਾਣੀਆਂ ਤੋਂ ਫੜੇ, ਸਾਨੂੰ ਸਾਰਾ ਹਿਸਾਬ ਦੇ ਭਰਾਵਾ।
ਠੀਕ ਹੈ,
ਹਾਂ
ਹਾਂ,
ਤੈਨੂੰ ਹਿਸਾਬ ਕਾਹਦਾ ਦੇਵਾਂ ਮੈਂ? ਤੂੰ ਮੇਰਾ ਪਿਓ ਆ ਕਿ ਹਿਸਾਬ ਦੇਣ ਨੂੰ?
ਤੇ ਖਾਨਾ ਤੂੰ ਬੋਲਣਾ ਤਾਂ ਇਹ ਕੁਛ ਯਾਰ, ਗੁੰਗਾ ਕਿਉਂ ਹੋ ਜਾਂਦਾ
ਕੀ ਖਾਣਾ?
ਮੈਂ ਕੀ ਬੋਲਾਂ?
ਵੀ ਵਿੱਚ ਬੋਲ।
ਵਿੱਚ
ਹਾਂ ਬੋਲਣਾ ਤਾਂ ਯਾਰ।
ਵਿੱਚ ਕਿਵੇਂ?
ਉਹ ਤੂੰ ਗੱਲ ਕਰ ਇਹਦੇ ਨਾਲ ਵੀ ਕਬੀਲਦਾਰੀ ਸਾਨੂੰ ਧਰ ਭਾਈ।
ਕਬੀਲਦਾਰੀ ਸਾਨੂੰ ਧਰ ਪਾਈ।
ਕੀ ਧਾਰਾ?
ਜਦੋਂ ਮੁੰਡਾ ਕਹੀ ਜਾਂਦਾ ਧਰ, ਇਹ ਕਾਪੀ ਫੜਾ ਪੈਨ ਤੇ ਲਿਖ ਕੇ ਕੀ ਚੀਜ਼ ਆ, ਕੀ
ਹਾਂ
ਕੋਈ ਨੀ, ਕਣਕ ਵੇਚ ਲਈਏ, ਗਾਂ ਨੂੰ ਦੇਖਾਂਗੇ।
ਕੀ ਗੱਲਬਾਤ। ਅਸੀਂ ਆਪਦੀ
ਕੀ ਪਤਾ ਹੁਣ ਕਿ ਪੈਸੇ ਕਿੱਧਰ ਧੱਕੀ ਤੁਰਿਆ ਜਾਣਾ। ਪੰਜਾਹ ਹਜ਼ਾਰ ਦੀ ਆ ਸਕੂਟਰੀ ਐ,
ਅਸੀਂ ਆਪ ਇਹਦਾ ਹੱਕ ਹੀ ਨਹੀਂ ਯਾਰ, ਇਹ ਮੈਂ ਗੱਪ ਮਾਰਦਾ
ਹਾਂ,
ਆਹਾ ਗੱਪ ਮਾਰਦਾ।
ਗੱਪ ਮਾਰਦਾ।
ਹੋਰ ਪੁੱਛ ਲਓ ਕਿਸੇ ਨੂੰ।
ਬੈਟਰੀ ਵਾਲੀ ਪੰਦਰਾਂ ਹਜ਼ਾਰ ਦੀ
ਪੰਦਰਾਂ ਹਜ਼ਾਰ ਦੀ ਸਕੂਟਰੀ
ਮੈਨੂੰ ਲਿਆ ਦੇ ਫਿਰ।
ਸਕੂਟਰੀ ਆ, ਸਾਨੂੰ ਐਂ ਸੀ ਕਿਤੇ ਇੰਜਣ ਵਾਲੀ ਸਕੂਟਰੀ
ਆ ਜਾਂਦੀ ਹੈ।
ਨਹੀਂ ਨਹੀਂ, ਮੈਨੂੰ ਲਿਆ ਦੇ ਪੰਦਰਾਂ ਹਜ਼ਾਰ ਦੀ,
ਦੁਨੀਆ ਲਈ ਜਾਂਦਾ। ਕਿੰਨੀ ਲੈ ਲੈ ਮਿੱਠੂ ਕਬਾੜ ਕੇ ਵੀਹ ਪਈਆਂ ਹੋਣੀਆਂ ਇਹ ਜੀਆਂ।
ਇਹਦੇ ਨਾਲ ਦੀ ਨਹੀਂ ਮਿਲਦੀ ਫਿਰ।
ਕਿਉਂ ਮਿਲਦੀ ਇਹਦੇ ਨਾਲ?
ਕਿਉਂ ਇਹ?
ਭੈਣ ਦੀ ਫੁੱਦੀ ਜਾਪਾਨ ਚੋਂ ਲਿਆ ਨਾ
ਹਾਂ
ਹਾਂ, ਤੇਰੇ ਕੋਲ ਤਾਂ ਪੁੱਠੀਆਂ ਗੱਲਾਂ।
ਸਾਲਾ ਮਿਲਦੀ ਦਾ। ਅਬ ਕਿਉਂ ਮਿਲਦੀ ਇਹਦੇ ਨਾਲ ਦੀ?
ਹਾਂ ਹੂੰ
ਇਹ ਤਾਂ ਹੋਰੂ ਕਰਦਾ ਟੋਕੇ ਵਾਲੀ ਮਸ਼ੀਨ ਤੇ ਜੜ ਜੋ ਖੋਲ ਕੇ ਬੈਟਰੀਆਂ ਵਧੀਆ ਰਹਾਂਗੇ।
ਕਿਉਂ
ਓਏ ਉਹ ਤੇ ਨਹੀਂ ਚੱਲਣੀਆਂ ਇਹ,
ਵੇਲੇ
ਮੋਟਰ?
ਇਹ ਤਾਂ ਭੈਣ ਦੀ ਬੁੱਧੀ ਮੱਕੀ ਕੁਤਰੀ ਖੜੀਆਂ।
ਵੇਲੇ ਕੁ ਵੇਲੇ ਮੈਂ ਟੋਕੇ ਹੀ ਕਰ ਲਿਆ ਕਰਾਂਗੇ।
ਹੂੰ ਇਹ ਕਾਹਦਾ ਟੋਕਾ ਕਰ ਦੇਣਗੀਆਂ,
ਹੂੰ
ਅੱਛਾ ਫਿਰ ਤਾਂ
ਉਹ ਤਾਂ ਮੋਟਰ ਹੀ ਚੱਲਦੀ ਐ।
ਉਹ ਕਰ ਲਈ ਕੋਈ ਰੋਟੀ ਰਾਟੀ ਦਾ ਪ੍ਰਬੰਧ ਕਰਾਂ?
ਬੇਕਮੀ ਹੋ ਗਈ।
ਰੋਟੀ ਤੂੰ ਬਣਾ ਅੱਜ।
ਕਿਉਂ? ਤੇ ਤੁਹਾਨੂੰ ਮੈਂ ਕੀ ਕਹਿ ਕੇ ਗਿਆ ਸੀ?
ਕਿਉਂ
ਬਸ ਸਕੂਟਰੀ ਰੋੜੀ ਫਿਰਿਓ ਹੈ।
ਇਹਦਾ ਕਹਿੰਦਾ ਭਰਾਵਾ ਮਟਰ ਨਹੀਂ, ਪਹਿਲਾਂ ਮਟਰ ਲਿਆ, ਮੈਂ ਕਿੱਥੋਂ ਲਿਆ ਲਿਆ ਮਟਰ?
ਤੇ ਤੁਹਾਨੂੰ ਮੈਂ ਕੀ ਪੁੱਛਿਆ ਸੀ ਕਿ ਉਹ ਤਾਂ ਮਟਰ ਪਏ ਐ।
ਓਏ ਇਹਨੇ ਉਹੀ ਯਾਰ ਕਹਿਤਾ ਮਿਰਚਾਂ ਨੂੰ ਮਟਰ ਕਹੀ ਜਾਂਦਾ, ਮਿਰਚਾਂ ਪਈਆਂ ਹਰੀਆਂ, ਅੱਗੇ ਮਟਰ ਪਏ ਨੀਲਾ ਨਹੀਂ ਭਾਲ ਜਾਣੀ ਸੁੰਨਾ
ਅੱਛਾ
ਜਾਂ ਐਂ ਕਰ, ਰੋਟੀ ਨੂੰ ਤਾਂ ਕੀ ਫਿਰ ਨਰਮੇ ਵਾਲੀ ਦੀ ਚਾਹ ਧਰ ਲੈਨੇ।
ਕੰਜਰ। ਤੇਰੀ ਭੈਣ ਨੂੰ ਤੇਰੀ ਨੂੰ
ਐਂ ਕਰ, ਰੋਟੀ ਨੂੰ ਤਾਂ ਕੀ ਐ, ਤੂੰ ਇੰਨੇ ਨਰਮੇ ਵਾਲੇ ਦੀ ਚਾਹ ਧਰ ਲੈ, ਮੈਂ ਜੰਡ ਤੇ ਬਹਿ ਕੇ ਦੇਖ ਲੂੰ।
ਹਾਂ ਹਾਂ, ਨਾ ਨਹੀਂ, ਨਰਮਾ ਹੁਣ ਕਿੱਥੇ ਆਇਆ ਤਾਂ ਕਣਕ।
ਤੇਰੀ ਭੈਣ ਨੂੰ ਤੇਰੀ।
ਉਹ ਨਰਮੇ ਵਾਲੇ ਦੀ ਚਾਹ ਜੋ ਧਰੀ ਸੀ ਤੂੰ,
ਹਾਂ, ਤੂੰ ਹੀ ਭੈਣ ਜਾਈ ਐ ਮੇਰਾ।
ਨਾ ਨਾ ਮੈਂ ਮੈਂ ਨਹੀਂ ਕੋਈ ਗੱਲ ਕਰੀ, ਸਹੁੰ ਲੈ ਲੈ, ਆਪਾਂ ਨਹੀਂ ਕੋਈ।
ਨਾ ਇਹਨੂੰ ਕੀ ਪਤਾ ਲੱਗ ਗਿਆ ਫਿਰ?
ਮੈਨੂੰ ਕੀ ਕੀ ਕਹਿਣਾ ਓਏ ਨਰਮੇ ਵਾਲਾ ਕਿਵੇਂ ਤੇਰਾ ਮਤਲਬ ਕੀ ਕੀ ਨਰਮਾ ਹੋਇਆ?
ਹਾਂ ਹਾਂ,
ਨਰਮੇ ਵਾਲੇ ਦੀ ਚਾਹ ਨਹੀਂ ਧਰੀ ਸੀ
ਤੂੰ ਭੈਣ ਜਾਈ ਐ
ਨਾ
ਤੂੰ ਦੱਸੀ,
ਮਗਰੋਂ।
ਆਪਾਂ ਤਾਂ ਭਾਵੇਂ ਦੀ ਸਹੁੰ ਲੈ ਲਾ, ਪਤਾ ਨਹੀਂ ਕੀ ਕਹਿਣਾ।
ਹਾਂ, ਇਹਨੂੰ ਕੀ ਪਤਾ ਲੱਗ ਗਿਆ ਫਿਰ?
ਨਰਮੇ ਵਾਲੀ ਚਾਹ ਵਧੀਆ ਬਣਾਉਂਦਾ,
ਬਾਲੀ ਵਧੀਆ ਬਣਾਉਂਦਾ
ਤੇਰੀ ਭੈਣ ਦਾ ਫੁੱਦਾ ਬਣਾਉਂਦਾ ਤੇਰੀ ਦਾ।
ਫਿਰ ਧਰ ਲਿਆ ਕਰ ਭਾਈ।
ਹਾਂ, ਧਰ ਲੈ।
ਇਹ ਤਾਂ ਯਾਰ।
ਹੁਣ ਨਰਮਾ ਕਿੱਥੇ ਐ?
ਨਰਮੇ ਵਾਲੀ ਚਾਹ ਐ ਕੁੱਟ ਕੁੱਟ ਕੇ ਬਣਾਉਂਦਾ ਪੂਰੀ ਵਧੀਆ।
ਹਾਂ,
ਅੱਛਾ ਜੀ,
ਹਾਂ
ਬਣਾਉਂਦਾ ਕੁੱਟ ਕੁੱਟ ਕੇ।
ਬਾਲ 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 ਕੇ
ਪੂਰੀ ਬਾਲ ਬਾਲ ਕੇ
ਹਾਂ, ਤੂੰ ਇਸੇ ਕੰਮਾਂ ਤੇ ਮਗਰੋਂ ਉਂਗਲਾਂ ਲਾਉਣ ਨੂੰ।
ਟੋਕੀ ਫਿਰ ਨਾ ਆਪਾਂ ਸਹੁੰ ਲੈ ਲਿਆ ਜੇ ਇੱਕ ਗੱਲ- ਕਿਉਂ ਕਹੀਏ ਭਾਈ?
ਹਾਂ, ਨਹੀਂ ਇਹਨੂੰ ਕੀ ਪਤਾ ਲੱਗ ਗਿਆ
ਮੈਂ
ਹੈਂ
ਫਿਰ?
ਮੈਂ ਤੈਨੂੰ ਕਿਹਾ ਕੁਛ
ਕਹੀ ਐ।
ਫੇਰ ਨਾ ਫੇਰ।
ਸਾਲਾ ਕਹੀ ਜਾ। ਮੈਂ ਮੈਂ ਕੀ ਕਿਹਾ? ਮੈਂ ਕਦੋਂ ਕਿਹਾ ਤੈਨੂੰ?
ਹਾਂ ਹਾਂ,
ਓਏ ਦੱਸੀ ਆ ਮਾੜੀ ਮੋਟੀ, ਓ ਮਾੜਾ ਮੋਟਾ ਗੱਲ ਜੀ
ਕੀ ਦੱਸੀ ਆ?
ਤੂੰ
ਦੱਸੀ ਐ।
ਐਵੇਂ ਯਾਰ ਕਲੇਸ਼ ਕਰਾ ਦੇਂਗਾ ਇੱਥੇ ਘਰੇ, ਮੈਂ ਤੈਨੂੰ ਦੱਸਾਂ।
ਮਗਰੋਂ ਬੁੰਡ ਚੁੰਗਲਾਂ ਦੇਈ ਜਾ ਕਰੇ ਤੇ।
ਦੱਸੀ ਆ ਨਾਲੇ ਹੋਰ ਕੋਲੋਂ ਬਣਾਈ ਜਾਂਦਾ ਯਾਰ।
ਹਾਂ, ਤੂੰ ਕਰਾਏਂਗਾ, ਇਹ ਕਾਹਦਾ ਕਰਾ ਦੂ? ਹਾਂ, ਐਵੇਂ ਬਣਾਈ ਜਾਂਦਾ ਕੋਲੋਂ, ਇਹਨੂੰ ਕੀ ਪਤਾ ਲੱਗ ਗਿਆ?
ਤੁਸੀਂ ਭੈਣ ਜਾ ਲਓ, ਮੈਂ ਤਾਂ ਦਾਲ ਰੋਟੀ ਦਾ ਕਰਦਾ।
ਹਾਂ, ਨਾ ਨਾ, ਹੋਰ ਦੱਸ ਦੇ ਇਹਨੂੰ ਕੁਝ ਰਹਿੰਦਾ ਤਾਂ ਆਪਦੀਆਂ ਵੀ ਦੱਸ ਦਿਆ ਕਰ।
ਨਾ ਨਾ ਮੈਨੂੰ ਕੀ ਲੋੜ ਆ ਯਾਰ, ਮੇਰੀ ਕਾਹਦੀ ਦੱਸ ਦੇ।
ਹਾਂ, ਮੈਂ ਦੱਸ ਦਿੰਦਾ
ਓ ਤਾਇਆ, ਓ ਤਾਇਆ, ਓਏ ਆਲੂ ਮਟਰ ਧਰ ਲਾ ਓਏ।
ਓ ਓ
ਹੈ।
ਆ ਜਾ ਮਟਰ ਤਾਂ ਪਹਿਲਾਂ ਮੈਂ ਕਹਿੰਦਾ ਤੂੰ ਖਾ ਹੀ ਲੈ, ਚਮਚੇ ਨਾਲ ਆਲੂ ਪਏ ਰਹਿੰਦੇ ਕੱਲੇ।
ਹੈਂ
ਆ ਜਾ ਉਰੇ ਸਾਲਾ ਮਟਰਾਂ ਦਾ।
ਜਾ ਵਗ ਜਾ।
ਐਂ ਕਰ ਤਾਇਆ ਓਏ, ਰੋਟੀਆਂ ਪਾਣੀ ਹੱਥ ਦੀਆਂ ਬਣਾ ਲਈ।
ਓ ਅੱਛਾ, ਬੁੱਲਾਂ ਨਾਲ ਭੁਰਨੀ ਆ।
ਹੂੰ।
ਪਾਣੀ ਹੱਥ ਦੀਆਂ ਐ ਕਰਦਾ ਜੇ ਕਿਤੇ ਬਾਜਰੇ ਦੀ ਕੁੱਜਲਾ ਪਿੱਚਰ ਲਾ ਕੇ
ਫੇਰ ਤਾਂ ਨਜ਼ਾਰੀ ਆ ਜੇ ਜਮਾ।
ਜਮਾ ਬਿਸਕੁਟ ਵਰਗੀ ਬਣਾ ਦੂੰ, ਬੁੱਲਾਂ ਨਾਲ ਭੁਰੂ।
ਹਾਂ, ਉਹ ਬਣਾ।
ਬਣਾਵਾਂ ਲੰਮੀ ਕੇ ਗੋਲ ਰੋਟੀ?
ਗੋਲ ਗੋਲ।
ਅੱਛਾ, ਕਾਇ ਖਾਏਗਾ?
ਹਾਂ, ਮੈਂ ਤਾਂ ਦੋ ਹੀ ਖਾਊਂ।
ਦੋ ਤੇਰੇ ਪਿਓ ਦੀਆਂ, ਦੋ ਮੇਰੀਆਂ, ਛੇ ਰੋਟੀਆਂ ਵਾਧੂ ਆ।
ਵਾਧੂ ਵਾਧੂ।
ਹਾਂ, ਤੁਸੀਂ ਇੱਥੇ ਬੈਠੇ ਰਹੋ, ਮੈਂ ਲਿਆਉਣਾ ਥਾਲ 'ਚ।
ਹਾਂ, ਗਿਣ ਕੇ ਪਕਾਈ, ਵੱਧ ਨਾ ਪਕਾਈ।
ਉਹ ਮੱਖਣੀ ਨਾ ਬਾਹਲੀ ਲ- ਪ- ਪਾਈ ਦਾਲ ਚ।
ਭੈਣ ਦੀ ਫੁੱਦੀ ਹੈਰੀ ਢਾਬੇ ਤੇ ਬੈਠਾ ਸਾਲਾ ਮੱਖਣੀ ਦਾ।
ਉਹ ਚਾਰ ਡੇਲਿਆਂ ਦੇ ਚੱਕ ਲਈ।
ਕੰਮ ਕਰੋ
ਓਏ ਤੂੰ ਚੁੱਪ
ਉਹ ਮੈਂ ਤਾਂ
ਆਪਦਾ।
ਕਰਦਾ ਕਿ ਨਾ ਓਏ? ਕਿਉਂ ਕੁੱਤੇ ਵਾਂਗੂ ਭਕਾਈ ਮਰੀ ਐ?
ਊਂ ਆਖਿਆ। ਚ- ਉਹ ਚਾਰ ਡੇਲਿਆਂ ਦੇ ਚੱਕ ਲਈ।
ਓਏ ਤੂੰ ਚੁੱਪ ਕਰਦਾ ਕਿ ਨਾ ਓਏ? ਕਿਉਂ ਕੁੱਤੇ ਵਾਂਗੂ ਭਕਾਈ ਮਰੀ ਐ?
ਲਿਆ ਕੀ
ਦੇ ਲੈ ਰੋਟੀ ਤੋਂ ਨਾ ਰੁੜ ਜਾਣਾ,
ਹਾਂ,
ਓ
ਰੋਟੀ ਤੋਂ ਨਾ ਰੁੜ ਜਾਣਾ।
ਜਾ ਵਗ ਜਾ।
ਰੋਟੀ ਤੋਂ ਤਾਂ ਮੈਂ ਤਾਂ ਤੁਹਾਨੂੰ ਤਾਂ ਝੇਡਾਂ ਕਰਦਾ ਭੈਣ ਦੇ ਲਨੋ, ਮੈਂ ਚਾਰ ਹੀ ਨਹੀਂ ਦੇਖਿਆ ਜਿੱਦਾਂ ਦਾ ਰੋਟੀ ਖਾਣ ਲੱਗਿਆ। ਹਾਂ, ਨ- ਤੇ ਨਾ ਮੈਂ ਮੱਖਣੀ ਦੇਖੀ ਆ।
ਅੱਛਾ, ਨਾ ਤੂੰ ਤਾਂ ਦੇਖੇ ਨਹੀਂ ਕਦੇ। ਠੀਕ ਹੈ, ਤੂੰ ਮੱਖਣੀ ਦਾ ਨੀਰਾ ਵਾਲਾ ਪਾਉਣਾ ਮੈਂ ਸਾਨੂੰ।
ਹਾਂ, ਮੈਂ ਇੱਥਾ ਕਿੱਥੇ ਆ, ਦੁੱਧ ਦਾ ਮੁੱਲ ਲਾ ਰੱਖਿਆ।
ਹਾਂ ਹਾਂ, ਪਰ ਤਾਂ ਹੀ ਕਹਣੇ ਨੀਰਾ ਪਾਉਂਦੇ, ਮੈਂ ਤਾਂ ਹੀ ਵਿੱਚ ਗਿਆ।
ਹਾਂ,
ਮਾਖਣੀ ਤਾਂ ਹੈ ਨਹੀਂ, ਡੰਡੇ ਦਾ ਘਿਓ ਖਾ ਲੇਗਾ?
ਜਾ ਵਗ ਜਾ, ਖਾ ਲਾ
ਡਾਲਡਾ ਖਾਊਂ।
ਡੰਡੇ ਦਾ
ਉਹ ਡਾਲਡਾ
ਸਾਲਾ ਮੱਖਣੀ ਦਾ।
ਦਾਲ ਕਿਹਦੇ ਡਾਟਾ,
ਡਾਲਡਾ ਘਿਓ,
ਕਿਹਦੇ ਡਾਟਾ, ਕਿਹਦੀ ਗੱਲ ਕਰਦੇ ਮੈਂ ਜਾ ਦੂੰ?
ਡਾਲਡਾ ਘਿਓ ਓਏ,
ਕੀ ਡਲੇ ਦਾ?
ਡਾਲਡਾ ਓਏ ਡਾਲਡਾ।
ਉਹ ਕੀ ਹੁੰਦਾ ਡੰਡੇ ਵਾਲਾ? ਅੱਛਾ, ਡੰਡੇ ਵਾਲਾ ਹੈਗਾ, ਆ ਜਾ।
ਹਾਂ, ਆਉਣਾ
ਡੰਡੇ ਵਾਲਾ ਕਿਉਂ ਹੈਗਾ?
ਇੱਥੇ ਹੀ ਆਉਣਾ।
ਜਾ ਵਗ ਜਾ, ਵਗ ਜਾ।
ਉਰੇ ਮੇਰੇ ਕੋਲੇ ਆ।
ਐਂ ਕਰ, ਤੂੰ ਤੂੰ ਕੰਮ ਕਰ ਲੈ ਬੈਠਾ।
ਹਾਂ, ਤੂੰ ਰੋਟੀ ਬਣਵਾ ਦੇ ਕਾਹਦੇ ਨਾਲ?
ਕਿਵੇਂ?
ਐਂ ਕਰ, ਦਾ ਘਿਓ ਤੇ ਆਹ ਮੱਖਣੀ ਧਰ ਕੇ ਰੋਟੀ ਤੇ ਵਿੱਚ ਚਟਨੀ ਪਾ ਕੇ ਫਿਰ ਨਜ਼ਾਰਾ ਹੀ ਆ ਜਾਏ।
ਹੂੰ, ਹਾਂ, ਅੱਛਾ ਅੱਛਾ, ਪਾਵਾਂ ਚਟਣੀ ਵਿੱਚ? ਮੈਂ ਕੀ ਗੱਲ ਕਰਦਾ?
ਰੋਟੀ ਤੇ ਘਿਓ ਧਰ ਕੇ ਮੱਖਣੀ, ਹਾਂ, ਤੇ ਵਿੱਚ ਚਟਨੀ ਧਰ ਕੇ ਨਜ਼ਾਰਾ ਹੀ ਆ ਜਾਏ ਜਮਾਂ।
ਹੂੰ, ਘਿਓ ਤੜ ਕੇ ਵਿੱਚ ਚਟਣੀ। ਆ ਜਾ, ਪਾਵਾਂ ਵਿੱਚ ਚਟਣੀ। ਆ ਜਾ, ਅੰਦਰ ਹੀ ਪਿਆ ਘੋਟਾ, ਪਾਵਾਂ ਚਟਣੀ।
ਕੀ ਘੋਟਾ ਪਿਆ ਉਹ ਮਰੀ ਜਾਂਦਾ ਆ।
ਆ ਜਾ, ਚਟਣੀ ਪਾਵਾਂ।
ਭੈਣ ਦੇ ਲੋ ਮੱਖਣੀ ਨਹੀਂ ਦੇਖੀ ਜਿੱਦਾਂ ਦੇ ਰੋਟੀ ਖਾਂਦੇ ਆ।
ਮੈਂ ਤੁਹਾਨੂੰ ਕਹੀ ਨਾ ਵੀ ਮੈਨੂੰ ਕੋਈ ਕਰ ਲੈਂਦੇ ਬੰਨ ਸੁੱਬ ਰੋਟੀਆਂ ਤੋਂ, ਹੁਣ ਭੈਣ ਚੋਦ ਫਿਰਦੇ ਨਾ ਜੋ ਸਿਆਣਾ ਬੰਦਾ ਮੈਂ ਸਿਰਾ।
ਤੈਨੂੰ ਕਾਹਦਾ ਕਰ ਲੈਂਦੇ?
ਤੇਰੀ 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 ਤਾਈ ਆ ਗਈ ਜਦੋਂ ਮੈਂ ਤੈਨੂੰ ਦੱਸਾਂ ਲੱਜਤਾ ਲੈ ਜਾਉਂਗੇ।
ਉਹ ਤੂੰ ਬਿਨਾਂ ਗੱਲ ਤੋਂ ਲਫੇੜੇ ਖਾਏਗਾ। ਓ ਪਾਪਾ, ਤਾ- ਤਾਈ ਲਿਆਉਣ ਨੂੰ ਕਹਿੰਦਾ ਕਿਵੇਂ ਕਰਨਾ ਹੈ ਤਾਈ?
ਹੋ ਹੈਂ
ਪਾਪਾ ਤਾਂ ਇੱਥੇ ਸੱਟ ਨਾ ਮਾਰੇ ਮੇਰੇ।
ਖਾ
ਆ ਜਾ ਫਿਰ ਦੇਖ ਹੀ ਲੈਨੇ।
ਮੈਂ ਤੈਨੂੰ ਮੈਂ ਲੜਵਾ ਦੇਗਾ ਚੱਲ ਤੂੰ ਲੜ।
ਆ ਜਾ ਆ ਜਾ। ਤੇਰੀ ਤਾ- ਤਾਈ ਲਿਆਉਣ ਨੂੰ ਕਹਿੰਦਾ।
ਨਾ ਮੈਂ ਲੈ ਕੇ ਦੇਵਾਂ
ਹਾਂ
ਨਾ ਨਾ, ਉਹ ਗੱਲ
ਆ ਦੀਂਦਾ
ਹਾਂ,
ਨਹੀਂ, ਮੈਂ ਇਹਨੂੰ ਐਂ ਗੱਲ ਕਰਦਾ।
ਬੁੰਡ ਤੇ ਦੂੰ ਨਾ ਖੁੰਡਾ।
ਨਹੀਂ ਨਹੀਂ, ਮੈਂ ਕਿਹਾ ਤੇਰੀ ਤਾਈ ਵਾਂਗੂ ਆਟਾ ਗੁੰਨੂ, ਐਂ ਗੱਲ ਕਰਦਾ।
ਹਾਂ, ਅੱਛਾ,
ਹਾਂ, ਆ ਜਾ।
ਐਂ ਕਰੀ ਆਟੇ ਚ ਨੂਨ ਪਾ ਲਈ ਪਾਪਾ।
ਕਿਉਂ ਚੰਗਾ ਹੁੰਦਾ?
ਆਟਾ ਹੈ ਕਹੇ ਨਾ ਯਾਰ ਇਹਨੂੰ, ਉਹ ਨੂਨ ਪਾ ਲਈ।
ਹਾਂ, ਤੂੰ ਕਹਿ ਦੇਗਾ
ਐਂ ਕਰਦੇ ਅੱਜ ਦੂਜੀਆਂ ਲੱਗੇ, ਮੈਂ ਕਹਿਣਾ ਯਾਰ ਮੇਥਿਆਂ ਵਾਲੀਆਂ ਦਹੀਂ ਨਾਲ ਖਾ ਲਾਂਗੇ।
ਹਾਂ, ਦੂਜੀਆਂ
ਮੇਥੇ ਵਾਲੇ ਪਏ ਮੇਥੇ ਲਾ ਲਾ ਫਿਰ।
ਹਾਂ, ਮੇਥੇ ਤਾਂ ਇੱਥੇ ਵੱਢ ਲੈਣਾ ਦਾਤੀ ਨਾਲ।
ਜਾ ਬ- ਜਾ ਤੂੰ ਵੱਢ ਲਿਆ ਓਏ, ਇਹ ਆਟਾ ਗੁੰਨ ਲੂ ਫਿਰ ਕਰੇਗਾ ਕੀ ਤੂੰ?
ਮੈਂ ਨਹੀਂ ਵੱਢ ਕੇ ਲਾਉਂਦਾ
ਮੇਰੇ ਨਾਲ ਕਰਾਉਂਦੇ ਨਹੀਂ ਜਰਾ। ਜਾ
ਜਾ ਵਗ ਜਾ, ਰੋ-
ਕੀ
ਓਏ ਆ ਜਾ
ਉਹ ਰੋਟੀ ਬਣਵਾ ਦੇ ਇਹਦੇ ਨਾਲ।
ਐਂ
ਰੋਟੀ।
ਹੈਂ
ਐਂ ਕਰ, ਉਹਦੇ ਵਿੱਚ ਨਾ ਥੋੜੇ ਜਿਹਾ ਉਹ ਪਾਣੀ
ਹਾਂ,
ਕੀ?
ਜਿਹੜੀ ਉਹ ਨਹੀਂ ਤੜਕੇ ਬਚੀ ਸੀ ਆਪਣੀ ਦਾਲ ਮੂੰਗੀ ਮਸਰੀ ਦੀ, ਆਟੇ 'ਚ ਗੁੰਨਦੀ ਮੈਂ ਤਾਂ ਕਹਿੰਦਾ।
ਮੈਂ ਤੈਨੂੰ ਦੱਸਾਂ ਯਾਰ, ਅੱਗੇ ਤੂੰ ਮੇਰੇ ਬੇਲਣੇ ਦਾ ਡੰਡਾ ਤੋੜ ਚ ਇੱਕ ਪਾਸਾ।
ਕਾਹਦਾ ਬੇਲਣ ਦਾ ਡੰਡਾ ਤੋੜਤਾ ਤੇਰਾ?
ਬੇਲ ਨਾ ਹਿਸਾਬ ਨਾਲ ਚਲਾਇਆ ਕਰ ਇਹਨੂੰ ਕਹੇ, ਮੈਂ ਤੈਨੂੰ ਦੱਸਾਂ
ਹਾਂ ਸਾਲਾ
ਹਾਂ, ਤੋੜਤਾ ਖੇ ਕੰਜਰ ਦਾ ਕਮਲੀ ਬੇਲ ਨਹੀਂ ਚਲਾਉਣਾ ਆਉਂਦਾ ਓਏ,
ਇੱਕ ਪਾਸੋਂ ਡੰਡਾ ਤੋੜਤਾ ਯਾਰ। ਹਾਂ, ਆ ਜਾ
ਕਿਹੜਾ ਬੇਲਣਾ ਉਹੀ ਮਾਰੀ ਜਾਂਦਾ ਭਕਾਈ ਯਾਰ।
ਸਿਖਾ ਦੇ ਫਿਰ ਇਹਨੂੰ, ਜਾਂ
ਸਿਖਾਉਣਾ, ਆ ਜਾ ਯਾਰ।
ਨਾ ਮੈਂ ਤਾਂ ਜਾਂਦਾ
ਓਏ ਤੂੰ
ਰੋਟੀ ਲਾਉਣੀ ਤਾਂ ਸਿੱਖ ਲੈ।
ਨਹੀਂ ਸਾਲਾ।
ਪੈੜੇ ਕਰਦੇ ਆਟਾ ਗੁੰਨਿਆ ਪਿਆ ਯਾਰ, ਆ ਜਾ, ਮੰਨੀ ਦੀ ਹੁੰਦੀ ਆ।
ਹੈ ਤੀ ਓ ਯਾਰ ਤੂੰ ਤੂੰ ਲਾ ਲਾ ਚੱਲ।
ਹੈ ਨੀ ਤੇਰਾ ਮੁੰਡਾ ਵੀ ਕੰਮ ਦਾ। ਮੇਰੇ ਕੱਲੇ ਦੀ ਮੁੰਡ ਤੇ ਲੰਨ ਧਰ ਦਿਆ ਕਰੋ, ਭੈਣ ਦਾ ਫੁੱਦਾ ਦੇ ਨੇ।